ਦੋਸਤੋ, ਜਿੱਥੇ ਇਸ ਭੱਜ ਦੌੜ ਭਰੀ ਜ਼ਿੰਦਗੀ ਵਿੱਚ ਸਾਡੇ ਰਿਸ਼ਤੇ ਨਾਤੇ ਖਤਮ ਹੁੰਦੇ ਜਾ ਰਹੇ ਨੇ, ਅਸੀਂ ਇਸ ਤੇਜ਼ੀ ਵਾਲੀ ਜ਼ਿੰਦਗੀ ਵਿੱਚ ਇੰਨੀ ਤੇਜ਼ ਭੱਜਣ ਲੱਗ ਪਏ ਹਾਂ ਕਿ ਸਾਡੇ ਰਿਸ਼ਤੇ ਨਾਤੇ, ਸਾਡੇ ਮਾਂ-ਬਾਪ, ਭੈਣ ਭਰਾ, ਦੋਸਤ ਮਿੱਤਰ ਜਾਂ ਤਾਂ ਬਹੁਤ ਅੱਗੇ ਚਲੇ ਗਏ, ਅਸੀਂ ਪਿੱਛੇ ਰਹਿ ਗਏ, ਜਾਂ ਫਿਰ ਅਸੀਂ ਬਹੁਤ ਅੱਗੇ ਚਲੇ ਗਏ, ਉਹ ਪਿੱਛੇ ਰਹਿ ਗਏ। ਦਿਨ ਬ ਦਿਨ ਦੂਰੀਆਂ ਨੇ ਜਿਹੜੀਆਂ ਉਹ ਰਿਸ਼ਤਿਆਂ ਦੀਆਂ ਵੱਧਦੀਆਂ ਜਾ ਰਹੀਆਂ, ਕੜਵਾਹਟ ਪੈਦਾ ਹੁੰਦੀ ਜਾ ਰਹੀ ਆ। ਪਤਾ ਨਹੀਂ ਕਿਉਂ ਅਸੀਂ ਇਹਨਾਂ ਰਿਸ਼ਤਿਆਂ ਤੋਂ ਨਾ ਚਾਹੁੰਦੇ ਹੋਏ ਵੀ ਦੂਰ ਹੋ ਰਹੇ ਹਾਂ। ਸਾਡੇ ਭੈਣ ਭਰਾ ਸੜਕਾਂ ਤੇ, ਸਾਡੇ ਮਾਤਾ ਪਿਤਾ, ਸਾਡੇ ਬਜ਼ੁਰਗ ਸਾਡੇ ਹੁੰਦਿਆਂ ਵੀ ਬੇਸਹਾਰਾ ਹੋਏ ਨੇ। ਪਰ ਇਸੇ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚ, ਇੰਨੀ ਕਾਹਲੀ ਦੇ ਵਿੱਚ, ਇਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਇਹੋ ਜਿਹੀ ਸੰਸਥਾ ਜੋ ਕਿ ਸਾਰੇ ਬੇਸਹਾਰਿਆਂ ਦਾ ਸਹਾਰਾ ਬਣੀ ਹੋਈ ਆ, ਚਾਹੇ ਉਹ ਕਿਸੇ ਦਾ ਮਾਂ ਹੋਵੇ, ਚਾਹੇ ਉਹ ਕਿਸੇ ਦਾ ਬਾਪ ਹੋਵੇ, ਚਾਹੇ ਉਹ ਕਿਸੇ ਦਾ ਭਰਾ ਹੋਵੇ, ਚਾਹੇ ਕਿਸੇ ਦੀ ਭੈਣ ਹੋਵੇ, ਇਸ ਸੰਸਥਾ ਦੇ ਉਹ ਸਾਰੇ ਮਾਂ ਬਾਪ, ਭੈਣ ਭਰਾ ਬਣ ਰਹੇ ਨੇ। ਕੌਣ ਚਲਾ ਰਿਹਾ ਇਸ ਸੰਸਥਾ ਨੂੰ, ਕਿਵੇਂ ਹੋ ਰਿਹਾ ਇਹ ਸਾਰਾ ਕੁਝ ਮੈਨੇਜ, ਕਿੰਨੇ ਮੈਂਬਰ ਨੇ ਇਸ ਪਰਿਵਾਰ ਦੇ, ਆਪਾਂ ਇਹ ਸਾਰੀ ਗੱਲਬਾਤ ਅੱਜ ਕਰਾਂਗੇ। ਆਪਾਂ ਬੈਠੇ ਹੋਏ ਹਾਂ ਪਿੰਡ ferurai ਦੇ ਵਿੱਚ ਪ੍ਰਭ ਆਸਰਾ ਨਿਆਸਰਿਆਂ ਦੇ ਲਈ ਘਰ, ਇਸ ਸੰਸਥਾ ਦੇ ਵਿੱਚ ਆਪਾਂ ਬੈਠੇ ਹੋਏ ਹਾਂ ਤੇ ਮੇਰੇ ਨਾਲ ਬੈਠੇ ਹੋਏ ਨੇ ਰਿਟਾਇਰਡ ਸੂਬੇਦਾਰ ਜਗਸੀਰ ਸਿੰਘ ਜੀ, ਜੋ ਕਿ ਇੱਥੇ ਮੁੱਖ ਸੇਵਾਦਾਰ ਨੇ। ਇਹਨਾਂ ਤੋਂ ਆਪਾਂ ਸਾਰੀ ਜਾਣਕਾਰੀ ਅੱਜ ਲਵਾਂਗੇ। ਸਤਿ ਸ੍ਰੀ ਅਕਾਲ ਬਾਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਸਭ ਤੋਂ ਪਹਿਲਾਂ ਮੈਂ ਗੁਰਮੀਤ channel ਹਠੂਰ ਦਾ ਇੱਥੇ ਆਉਣ ਤੇ ਜੀ ਆਇਆਂ ਕਹਿਣਾ ਜੀ।
ਧੰਨਵਾਦ ਜੀ। ਜਗਸੀਰ ਸਿੰਘ ਜੀ, ਬੜਾ ਚੰਗਾ ਲੱਗਿਆ ਕਿ ਤੁਸੀਂ ਇਸ ਭੱਜ ਦੌੜ ਭਰੀ ਜ਼ਿੰਦਗੀ ਦੇ ਵਿੱਚੋਂ ਨਿਕਲ ਕੇ ਬੜਾ ਹੀ ਸ਼ਾਂਤਮਈ ਇੱਕ ਜ਼ਿੰਦਗੀ ਹੈ ਜਿਹੜੀ ਉਹ ਜੀ ਰਹੇ ਹੋ ਤੇ ਇਹਨਾਂ ਲੋਕਾਂ ਦੇ ਨਾਲ ਰਹਿ ਰਹੇ ਹੋ। ਬਹੁਤ ਚੰਗਾ ਲੱਗਿਆ ਇੱਥੇ ਪਹੁੰਚ ਕੇ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ-ਬਹੁਤ ਵਧਾਈ ਹੈ ਜੀ ਇਸ ਕੰਮ ਲਈ।
ਧੰਨਵਾਦ ਜੀ।
ਤੇ ਹੁਣ ਅਸੀਂ ਚਾਹਾਂਗੇ ਕਿ ਇਸ ਵੀਡੀਓ ਨੂੰ ਦੇਖਣ ਵਾਲੇ ਦਰਸ਼ਕ ਇਸ ਸੰਸਥਾ ਬਾਰੇ ਜਾਣ ਸਕਣ, ਕਿਉਂਕਿ ਦੋਸਤੋ, ਮੇਰਾ ਪਿੰਡ ਹਠੂਰ ਇਸ ferurai ਪਿੰਡ ਦੇ ਬਿਲਕੁਲ ਨੇੜੇ ਆ, ਪਰ ਸੱਚ ਜਾਣਿਓ, ਮੇਰੇ ਪਿੰਡ ਦੇ ਵਿੱਚ ਵੀ ਇਸ ਸੰਸਥਾ ਬਾਰੇ ਬਹੁਤੇ ਲੋਕਾਂ ਨੂੰ ਪਤਾ ਨਹੀਂ ਹੈ।
ਜੀ।
ਮੇਰੇ ਪਿੰਡ ਦੇ ਹੋਰ ਨੇੜੇ ਦੇ ਪਿੰਡ ਨੇ ਜਿਹੜੇ, ਉਹ ਵੀ ਇਸ ਸੰਸਥਾ ਤੋਂ ਅਣਜਾਣ ਨੇ। ਪਰ ਮੈਂ ਆਫ the camera ਬਾਈ ਜੀ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ। ਇਸ ਪਰਿਵਾਰ ਦੇ ਵਿੱਚ ਇਸ ਪਿੰਡ ਤੋਂ ਲੈ ਕੇ ਸਾਡੀ ਸਟੇਟ ਪੰਜਾਬ ਤੋਂ ਬਾਹਰ ਤੱਕ ਦੇ ਲੋਕ ਵੀ ਇਸ ਪਰਿਵਾਰ ਦੇ ਮੈਂਬਰ ਬਣੇ ਹੋਏ ਨੇ। ਸੋ ਜੁੜੇ ਰਹੋ ਵੀਡੀਓ ਨਾਲ, ਆਪਾਂ ਪੂਰੀ ਜਾਣਕਾਰੀ ਲਈ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ, ਕਿੰਨੇ ਸਮਾਂ ਪਹਿਲਾਂ ਇਸ ਸੰਸਥਾ ਦੀ ਸ਼ੁਰੂਆਤ ਹੋਈ ਸੀ?
ਬਾਈ ਜੀ, ਇਹ 2017 ਚ ਬਣਨ ਲੱਗਿਆ ਸੀਗਾ ਇੱਥੇ।
2017 ਚ?
ਹਾਂਜੀ।
ਜੀ।
ਤੇ 2019 ਜਨਵਰੀ, 28 ਜਨਵਰੀ ਨੂੰ ਜੀ ਆਪਾਂ ਪਹਿਲੇ ਪ੍ਰਾਣੀ ਲੈ ਕੇ ਆਏ ਜੀ ਇੱਥੇ ਸੰਸਥਾ ਦੇ ਵਿੱਚ।
ਜੀ। ਜੀ।
ਤੇ ਜੋ ਹੁਣ ਕੰਮ ਲਗਾਤਾਰ ਜਾਰੀ ਹੈ ਜੀ ਡਿਵੈਲਪ ਦਾ ਇਹਦਾ।
ਜੀ।
ਹਾਂਜੀ।
ਇਹ ਜਿਹੜਾ 2017 ਦੇ ਵਿੱਚ ਤੁਸੀਂ ਦੱਸ ਰਹੇ ਹੋ ਜੀ, ਸਭ ਤੋਂ ਪਹਿਲਾ ਬੰਦਾ ਜਿਹੜਾ ਲੈ ਕੇ ਆਏ ਤੁਸੀਂ, ਉਹ ਕੌਣ ਸੀ ਤੇ ਕਿੱਥੋਂ ਲੈ ਕੇ ਆਏ ਸੀ?
ਹਾਂਜੀ।
ਉਹ ਜੀ ਆਪਾਂ ਆਪਣਾ ਇੱਕ ਹੈੱਡਕੁਆਟਰ ਆ ਕੁਰਾਲੀ।
ਕੁਰਾਲੀ।
ਪਡਿਆਲਾ ਪਿੰਡ ਦੇ ਵਿੱਚ ਪ੍ਰਭ ਆਸਰਾ ਨਿਆਸਰਿਆਂ ਦਾ ਘਰ।
ਜੀ।
ਜਿਹਦੇ ਫਾਊਂਡਰ ਨੇ ਦਾਸ ਸ਼ਮਸ਼ੇਰ ਸਿੰਘ ਜੀ।
ਜੀ।
ਉਹਨਾਂ ਦੇ ਅੰਡਰ ਹੀ ਬ੍ਰਾਂਚ ਚੱਲਦੀ ਆਪਣੀ ਇਹ।
ਜੀ।
ਉੱਥੋਂ ਲੈ ਕੇ ਆਏ ਜੀ ਆਪਾਂ ਪ੍ਰਾਣੀ ਪਹਿਲਾਂ।
ਜੀ।
ਸਟਾਰਟਿੰਗ 'ਚ ਜੀ।
ਉਦੋਂ ਸਿਰਫ ਇੱਥੇ ਇੱਕੋ ਹੀ ਬੰਦਾ ਸੀਗਾ?
ਨਹੀਂ, ਉੱਥੋਂ ਪਹਿਲਾਂ ਸਟਾਰਟਿੰਗ 'ਚ ਆਪਾਂ 13-14 ਪ੍ਰਾਣੀ ਲੈ ਕੇ ਆਏ ਸੀ ਜੀ ਇੱਥੇ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਫਾਊਂਡਰ ਦੀ ਗੱਲ ਕੀਤੀ ਹੈ ਜੀ, ਥੋੜੀ ਡਿਟੇਲ ਦੇ ਵਿੱਚ ਦੱਸ ਦਿਓ ਵੀ ਇਹ ਇਸ ਸੰਸਥਾ ਦਾ ਸਰਪ੍ਰਸਤ, ਇਹਦਾ ਫਾਊਂਡਰ, ਇਹਨੂੰ ਸ਼ੁਰੂਆਤ ਕਰਨ ਵਾਲਾ ਬੰਦਾ ਕੌਣ ਹੈ?
ਵੀਰ ਜੀ, ਜਿਹੜੇ ਆਪਣੇ ਸੰਸਥਾ ਦੇ ਫਾਊਂਡਰ ਨੇ ਉਹ ਸਰਦਾਰ ਹਰਜੀਤ ਸਿੰਘ ਰਾਏ।
ਜੀ।
ਜੋ ਅੱਜ ਕੱਲ੍ਹ ਵੈਲ ਸੈਟਲਡ ਕੈਨੇਡਾ ਦੇ ਵਿੱਚ ਨੇ।
ਜੀ।
ਪੂਰੀ ਫੈਮਿਲੀ ਵੈਲ ਸੈਟਲਡ ਆ ਕੈਨੇਡਾ ਦੇ ਵਿੱਚ।
ਜੀ।
ਉਹਨਾਂ ਨੇ ਆਪਣੇ ਇਸ ਸੰਸਥਾ ਵਾਸਤੇ 3.5 ਕਿੱਲੇ ਜ਼ਮੀਨ ਇੱਥੇ ਦਿੱਤੀ ਹੈ ਦਾਨ।
ਜੀ।
ਤੇ 7 ਕਿੱਲੇ ਗੁਰਦੁਆਰੇ ਨੂੰ ਦਿੱਤੇ ਹੈ ਜੀ। ਗੁਰਦੁਆਰਾ ਸਾਹਿਬ।
ਮਤਲਬ ਕਿ ਆਹ ਏਰੀਆ 3.5 ਕਿੱਲੇ ਆ ਜਿਹਦੇ ਵਿੱਚ ਆਪਾਂ ਬੈਠੇ ਹਾਂ।
ਇੱਥੇ ਹੈ ਜੀ, ਹਾਂ। ਤੇ 7 ਕਿੱਲੇ ਨੇ ਤੇ ਆਪਣੇ ਇਹਦੇ ਪਿੰਡ ਦੇ ਨਗਰ ਦੇ ਤਿੰਨ ਗੁਰਦੁਆਰੇ, ਉਹਨਾਂ ਨੂੰ 2.5-2.5 ਕਿੱਲੇ ਉਹਨਾਂ ਨੂੰ ਦਾਨ ਕੀਤੀ ਹੈ ਜੀ।
ਉਹਨਾਂ ਨੂੰ ਵੀ ਦਾਨ ਕੀਤਾ।
ਦਾਨ ਕੀਤੀ ਹੈ ਜੀ।
ਜੀ। ਉਹ ਅੱਜ ਕੱਲ੍ਹ ਕੈਨੇਡਾ ਨੇ?
ਉਹ ਵਿੱਚ ਵੈਲ ਕੈਨੇਡਾ ਦੇ ਵਿੱਚ ਵੈਲ ਸੈਟਲਡ ਨੇ।
ਜੀ। ਤੇ ਬਾਈ ਜੀ, ਮਤਲਬ ਉਹਨਾਂ ਨੇ ਮਤਲਬ ਜਦੋਂ ਸ਼ੁਰੂਆਤ ਕੀਤੀ ਆ, ਉਹਨਾਂ ਨੂੰ ਕਿਸੇ ਨੇ ਇਹ ਸ਼ੁਰੂਆਤ ਦੇ ਲਈ ਇਨਸਪਾਇਰ ਕੀਤਾ, ਕਿਸੇ ਨੇ ਕਿਹਾ ਸੀ ਜਾਂ ਉਹਨਾਂ ਦੀ ਸੋਚ ਸੀਗੀ ਇਹ?
ਇਹ ਬਾਈ ਦੀ ਸੋਚ ਸੀਗੀ ਜੀ।
ਜੀ।
ਬਾਈ ਨੇ ਆਪਣੀ ਸੋਚ ਤੋਂ ਖੁਸ਼ ਹੋ ਕੇ ਜੀ ਇਹ ਆਪਣੇ ਡੋਨੇਸ਼ਨ ਦਿੱਤੀ ਹੈ ਜੀ।
ਮਤਲਬ ਉਹ ਚਾਹੁੰਦੇ ਸੀ ਵੀ ਐਵੇਂ ਦਾ ਕੁਝ
ਵੀ ਮੈਂ ਕੋਈ ਆਪਣਾ ਸਮਾਜ ਸੇਵਾ ਦਾ ਕੰਮ ਕਰਕੇ ਜਾਈਏ, ਦੁਨੀਆ ਤੋਂ ਆਇਆ ਤਾਂ।
ਜੀ।
ਕੋਈ ਭਲੇ ਦਾ ਕੰਮ ਕਰੀਏ।
ਜੀ।
ਕਿ ਲੋਕ ਰਹਿੰਦੀ ਦੁਨੀਆ ਤੱਕ ਯਾਦ ਰੱਖਣ।
ਯਾਦ ਰੱਖਣ।
ਹਾਂਜੀ।
ਇੱਕ ਬਾਈ ਜੀ, ਮਤਲਬ ਜਿਵੇਂ ਨਾ ਇੰਨੇ ਸਾਰੇ ਲੋਕ ਨੇ, ਆਪਣੀ ਇੱਕ ਫੈਮਿਲੀ ਹੁੰਦੀ ਆ, ਆਪਾਂ 5-10 ਮੈਂਬਰ ਘਰ ਦੇ, 10 ਮੈਂਬਰ ਤਾਂ ਹੁਣ ਹੁੰਦੇ ਹੀ ਨਹੀਂ।
ਨਹੀਂ ਹੁੰਦੇ ਜੀ, ਹਾਂ।
ਹੁੰਦੇ ਹੀ ਨਹੀਂ।
ਨਹੀਂ ਹੁੰਦੇ, ਹਾਂਜੀ।
ਤੇ ਜਿਵੇਂ ਐਡਾ ਵੱਡਾ ਪਰਿਵਾਰ ਆ, ਇਹਨਾਂ ਦਾ ਖਾਣ ਪੀਣ ਆ, ਇਹਨਾਂ ਦੇ ਆ ਕੱਪੜਿਆਂ ਵਗੈਰਾ ਦਾ ਪ੍ਰਬੰਧ ਕਰਨਾ, ਇਹਦੇ ਲਈ ਆਪਣੇ ਕੋਲੇ ਕਿੰਨਾ ਕੁ ਸਟਾਫ ਹੈਗਾ ਜਿਹੜਾ ਇਹ ਸਾਰਾ ਕੁਝ ਮੈਨੇਜ ਕਰਦਾ?
ਹਾਂਜੀ। ਹਾਂਜੀ। ਇਹ ਜੀ ਆਪਣੇ ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਹੈ, ਜਿਵੇਂ ਆਪਣੀ ਬਾਹਰ ਬਾਈ ਦੇਸ਼ਾਂ ਵਿਦੇਸ਼ਾਂ ਵਿੱਚ ਦੀ ਸੰਗਤ ਆ, ਉਹ ਸਹਿਯੋਗ ਕਰਦੀ ਹੈ।
ਜੀ।
ਬਾਈ ਹੋਣੀ ਬਾਹਰ ਕੈਂਪ ਲਾਉਂਦੇ ਆ, ਜੋ ਪ੍ਰੋਗਰਾਮ ਚੱਲਦੇ ਆ ਬਾਹਰ ਕੈਨੇਡਾ ਅਮਰੀਕਾ ਦੇ ਵਿੱਚ।
ਜੀ।
ਉੱਥੋਂ ਹੀ ਸੰਗਤਾਂ ਦਾ ਸਹਿਯੋਗ ਆ, ਆਪਣੇ ਲੋਕਲ ਜੇ ਪਿੰਡਾਂ ਦੇ ਲੋਕ ਨੇ, ਉਹ ਸਹਿਯੋਗ ਕਰਦੇ ਨੇ।
ਨਹੀਂ, ਇੱਥੇ ਵੀ ਕੋਈ ਬੰਦੇ ਮਤਲਬ ਐਵੇਂ ਦੇ ਆਪਾਂ ਹੈਗੇ ਨੇ, ਆਪਣੇ ਸਟਾਫ ਜੁੜਿਆ ਹੋਇਆ ਜਿਹੜਾ ਇਹਨਾਂ ਦੇ ਕੱਪੜੇ ਵਗੈਰਾ ਧੋਂਦਾ ਵਾ ਜਾਂ ਕਿਵੇਂ, ਉਹ ਵੀ ਹੈਗੇ ਆ?
ਉਹ ਹੈਗੇ ਆ ਜੀ ਆਪਣੇ।
ਉਹ ਹੈਗੇ ਆ ਜੀ।
ਉਹ ਮੈਂ ਸਟਾਫ ਰੱਖਿਆ ਜੀ ਆਪਣੇ।
ਕਿੰਨਾ ਕੁ ਸਟਾਫ ਆਪਣੇ ਕੋਲ?
ਆਪਣੇ 12 ਬੰਦੇ ਸਟਾਫ ਦੇ ਰੱਖੇ ਹੋਏ ਜੀ।
12 ਬੰਦੇ।
ਉਹ ਸ਼ਿਫਟਾਂ ਦੀ ਡਿਊਟੀ ਕਰਦੇ ਆ।
ਸ਼ਿਫਟਾਂ ਡਿਊਟੀ।
ਤੇ ਦਿਨੇ ਵੀ ਆਉਂਦੇ, ਰਾਤ ਨੂੰ ਵੀ ਆਉਂਦੇ ਆ ਜੀ।
ਤੇ ਬਾਈ ਜੀ, ਜਿਵੇਂ ਮੈਂ ਦੇਖਦਾ ਪਿੱਛੇ ਸਬਜ਼ੀਆਂ ਵਗੈਰਾ ਲਾਈਆਂ ਹੋਈਆਂ ਨੇ ਤੁਸੀਂ।
ਹਾਂਜੀ।
ਤੇ ਜਿਹੜਾ ਇਹਨਾਂ ਦਾ ਖਾਣਾ ਦਾਣਾ ਬਣਦਾ ਹੈਗਾ ਵਾ, ਦਾਲਾਂ ਸਬਜ਼ੀਆਂ ਜੋ ਵੀ ਇਹਨਾਂ ਲਈ ਤਿਆਰ ਹੁੰਦੀਆਂ ਨੇ, ਉਹ ਤੁਸੀਂ ਇੱਥੇ ਬੀਜਦੇ ਹੋ?
ਹਾਂਜੀ। ਇੱਥੇ ਆਪਣੀ ਆਰਗੈਨਿਕ ਜਿੰਨੀ ਵੀ ਸਬਜ਼ੀ ਬੀਜੀ ਆਪਣੇ ਆਰਗੈਨਿਕ, ਜਿਵੇਂ ਆਪਣੇ ਗੁਆਰਾ ਹੋ ਗਿਆ ਜੀ।
ਜੀ।
ਆਪਣੇ ਤੋਰੀਆਂ ਲਾਈਆਂ ਵੀਆਂ।
ਜੀ।
ਭਿੰਡੀ ਲਾਈ ਵੀ ਆ, ਪੇਠਾ ਲਾਇਆ ਵਾ ਗਾ, ਬੈਂਗਣੀ ਲਾਈ ਵੀ ਆ, ਮਿਰਚਾਂ ਲਾਈਆਂ ਵੀਆਂ ਹਰੀਆਂ।
ਜੀ।
ਕੱਦੂ ਲਾਏ ਹੋਏ ਆ, ਲੌਕੀ ਲਾਈ ਵੀ ਆ। ਇਹ ਆਰਗੈਨਿਕ ਆ, ਆਪਾਂ ਇਹਦੇ ਵਿੱਚ ਕੁਛ ਨਹੀਂ ਪਾਉਂਦੇ, ਨੈਚੁਰਲ ਜਿਵੇਂ ਬੀਜਤਾ ਉਵੇਂ ਇਹਨੂੰ ਬਣਾ ਕੇ ਤਿਆਰ ਕਰੇ। ਆਪਣੇ ਲੰਗਰ ਦੇ ਵਿੱਚ ਤਿੰਨ ਲੇਡੀਜ਼ ਰੱਖੀ ਵੀ ਆ।
ਜੀ।
ਨਾਲੇ ਪਿੰਡ ਚਰਾਲ ਤੋਂ।
ਜੀ।
ਉਹਨਾਂ ਨੇ ਤਿੰਨ ਟਾਈਮ ਦਾ ਖਾਣਾ ਤਿਆਰ ਕਰਨਾ ਬਣਾ ਕੇ।
ਜੀ।
ਫਰੈਸ਼ ਸਬਜ਼ੀਆਂ ਬਣਾਉਣੀਆਂ, ਫਰੈਸ਼ ਖਾਣਾ ਬਣਦਾ ਜੀ।
ਜੀ।
ਸੁਬਾਹ ਬਣਨਾ, ਦੁਪਹਿਰ ਬਣਨਾ, ਸ਼ਾਮ ਨੂੰ ਬਣਦਾ ਜੀ।
ਮਤਲਬ ਤਿੰਨ ਟਾਈਮ ਪ੍ਰੋਪਰ ਖਾਣਾ
ਹਾਂ, ਤਿਆਰ ਕਰਕੇ ਉਹਨਾਂ ਨੇ ਰੱਖ ਦੇਣਾ ਜੀ ਤੇ ਆਪਣੇ ਜਿਹੜੇ ਸਟਾਫ ਰੱਖਿਆ ਵਾ, ਉਹਨਾਂ ਨੇ ਅੱਗੇ ਸਰਵ ਕਰ ਦੇਣਾ ਜੀ।
ਜੀ। ਬਾਈ ਜੀ, ਇਸ ਤੋਂ ਬਿਨਾਂ ਜਿਵੇਂ ਇਹ ਸੰਸਥਾ ਚੱਲ ਰਹੀ ਆ, ਬਾਈ ਜੀ ਹੁਣਾਂ ਦਾ ਤੁਸੀਂ ਨਾਮ ਲਿਆ, ਬਾਈ ਹਰਜੀਤ ਸਿੰਘ ਜੀ ਹੁਣਾਂ ਦਾ।
ਹਾਂਜੀ।
ਚੰਗੀ ਸੋਚ ਆ ਉਹਨਾਂ ਦੀ, ਬਹੁਤ ਵੱਡਾ ਉਪਰਾਲਾ ਵਾ। ਇਹ ਸੰਸਥਾ ਇਹਨਾਂ ਨੂੰ ਸੰਭਾਲਣ ਤੋਂ ਬਿਨਾਂ ਪਿੰਡ ਲਈ ਹੋਰ ਵੀ ਕੋਈ ਯਤਨ ਕਰ ਰਹੀ ਹੈ, ਨਾਲ ਕੋਈ ਹੋਰ ਉਪਰਾਲਾ?
ਬਹੁਤ ਕਰ ਰਹੇ ਬਾਈ ਜੀ।
ਜਿਵੇਂ ਕੋਈ ਹੋਰ?
ਬਾਈ ਜਿਵੇਂ ਪਿੰਡ 'ਚ ਕੋਈ ਪ੍ਰੋਬਲਮ ਆ ਜਾਂਦੀ ਹੈ, ਉਹ ਵੀ ਹੱਲ ਕਰਦੇ ਆ ਜੀ ਪਿੰਡਾਂ ਦੇ।
ਉਹ ਵੀ ਹੱਲ ਕਰਦੇ ਆ।
ਹਾਂਜੀ।
ਇੱਕ ਮੈਂ ਦੇਖ ਰਿਹਾ ਸੀ ਆ ਮੁਰਦਿਆਂ ਲਈ ਫਰਿੱਜ ਲੱਗੀ।
ਹਾਂਜੀ, ਇਹ 'ਚ ਆਪਾਂ ਡਬਲ ਡੈਕਰ ਮਸ਼ੀਨਾਂ ਲਾਈਆਂ ਜੀ ਆਪਣੇ ਦੋ।
ਜੀ।
ਇਹ ਆਪਣੇ ਜਿਹੜੇ ਪਰੜੀ ਫਿਰ ਪਿੰਡ ਨੇ, ਇਹਨਾਂ ਨੂੰ ਸਹੂਲਤ, ਆਪਣੇ ਵਾਸਤੇ ਇੱਕ ਐਂਬੂਲੈਂਸ ਰੱਖੀ ਵੀ ਹੈ ਜੀ।
ਜੀ। ਜੀ।
ਆਪਾਂ ਜੇ ਕੋਈ ਜ਼ਰੂਰਤ ਐਂਬੂਲੈਂਸ ਦੀ ਪੈਂਦੀ ਹੈ, ਜਿਵੇਂ ਐਕਸੀਡੈਂਟ ਕੇਸ ਹੋ ਗਿਆ ਜਾਂ ਆਪਣਾ ਡਿਲੀਵਰੀ ਕੇਸ ਹੋ ਗਿਆ, ਉਹਦੇ ਆਪਾਂ ਪ੍ਰਾਇਓਰਟੀ ਤੇ ਜਾਂਦੇ ਆ।
ਜੀ। ਜੀ।
ਉਹ ਆਪਾਂ ਲੋਕਾਂ ਪਰੜੀ ਫਿਰ ਪਿੰਡਾਂ ਵਿੱਚ ਸਹੂਲਤ ਦਿੰਦੇ ਆ, ਜਾਂ ਕਿਸੇ ਡੈੱਡ ਬੋਡੀ ਲੈ ਕੇ ਆਉਣੀ ਆ, ਸ਼ਹਿਰੋਂ ਲਿਆਉਣੀ ਆ, ਹਸਪੀਟਲ ਚੋਂ ਲੈ ਕੇ ਆਉਣੀ ਆ, ਉਹ ਆਪਾਂ ਲਿਆ ਕੇ ਉਹ ਵੀ ਸੇਵਾ ਦਿੰਦੇ ਆ ਜੀ ਸੰਗਤਾਂ ਨੂੰ।
ਜੀ। ਠੀਕ ਹੈ ਜੀ, ਮਤਲਬ ਨੇੜੇ ਤੇੜੇ ਦੇ ਪਿੰਡਾਂ ਲਈ ਪ੍ਰਬੰਧ ਵੀ ਹੈਗੇ ਨੇ।
ਪ੍ਰਬੰਧ ਵੀ ਹੈਗਾ ਜੀ।
ਇੱਕ ਬਾਈ ਜੀ ਮੈਂ ਦੇਖ ਰਿਹਾ ਪਿੱਛੇ ਮਕਾਨ ਬਣਾਇਆ, ਕੋਠੀ ਬਣੀ ਹੋਈ ਆ।
ਹਾਂਜੀ।
ਇਹ ਬਾਈ ਹਰਜੀਤ ਸਿੰਘ ਹੋਣਾਂ ਦੀ ਹੈ?
ਨਹੀਂ ਜੀ, ਉਹ ਕੋਠੀ ਬਾਈ ਦੀ ਨਹੀਂ, ਉਹ ਬਾਈ ਉਹਦਾ ਨਾਂ ਹੈਗਾ ਸੇਵਾ ਨਿਵਾਸ।
ਸੇਵਾ ਨਿਵਾਸ। ਕੌਣ ਰਹਿ ਰਿਹਾ ਜੀ ਉੱਥੇ?
ਉਹਦੇ ਵਿੱਚ ਆਉਣ ਵਾਲੇ ਸਮੇਂ ਜਿਵੇਂ ਸਾਂਝਾ ਪਰਿਵਾਰ ਵੱਡਾ ਹੋਊਗਾ ਇਹ, ਆਪਾਂ ਨੂੰ ਡਾਕਟਰ ਪਰਮਾਨੈਂਟ ਰੱਖਣੇ ਪੈਣਗੇ ਉੱਥੇ।
ਜੀ।
ਉਹ ਡਾਕਟਰਾਂ ਵਾਸਤੇ ਬਣੀ ਹੈ ਜੀ ਕਿ ਡਾਕਟਰ ਆਪਣਾ ਵਿਦ ਫੈਮਿਲੀ ਰਹਿ ਸਕਣ।
ਜੀ।
ਡਾਕਟਰ ਪਹਿਲਾਂ ਆਪਣੀ ਸਹੂਲਤ ਲੈਣਗੇ ਪੂਰੀ, ਫਿਰ ਜਾ ਕੇ ਅੱਗੇ ਆਪਣਾ ਵਰਕ ਕਰਨਗੇ।
ਮਤਲਬ ਆਉਣ ਵਾਲੇ ਸਮੇਂ ਨੂੰ ਧਿਆਨ 'ਚ ਰੱਖ ਕੇ ਪਲੈਨਿੰਗ ਕੀਤੀ ਹੋਈ ਹੈ।
ਪਲਾਨਿੰਗ ਕੀਤੀ ਹੈ ਜੀ।
ਮਤਲਬ ਵੱਡੇ ਪੱਧਰ ਤੱਕ ਸੋਚਿਆ ਹੋਇਆ।
ਵੱਡੇ ਪੱਧਰ ਤੱਕ ਸੋਚਿਆ ਹੋਇਆ।
ਠੀਕ ਹੈ ਜੀ।
ਹਾਂਜੀ।
ਬਾਈ ਜੀ, ਜਿਵੇਂ ਇੱਥੇ ਬੰਦੇ ਜਿਹੜੇ ਬੈਠੇ ਨੇ, ਕੁਛ ਕੁ ਲੋਕ ਇਹੋ ਜਿਹੇ ਹੁੰਦੇ ਹੋਣਗੇ, ਜਦੋਂ ਆਪਾਂ ਸੜਕਾਂ ਤੋਂ ਲੈਣ ਜਾਂਦੇ ਆ, ਮੈਂਟਲੀ ਅਪਸੈਟ ਹੁੰਦੇ ਆ, ਉਹ ਛੋਟੇ ਨਸ਼ੇ ਤੋਂ ਲੈ ਕੇ ਵੱਡੇ ਨਸ਼ੇ ਤੱਕ, ਜਿਵੇਂ ਸਿਗਰਟਾਂ, ਬੀੜੀਆਂ, ਤੰਬਾਕੂ ਵਗੈਰਾ ਲੈਂਦੇ ਆ, ਜਾਂ ਇਸ ਤੋਂ ਬਿਨਾਂ ਸ਼ਰਾਬ ਵਗੈਰਾ ਸੇਵਨ ਕਰਦੇ ਆ, ਉਹਨਾਂ ਨੂੰ ਫਿਰ ਤੁਸੀਂ ਕਿਵੇਂ ਮੈਨੇਜ ਕਰਦੇ ਹੋ?
ਹਾਂਜੀ। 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 ਹਾਂਜੀ।
ਉਹ ਲੋਕ ਹੁੰਦੇ ਨੇ ਨਾ ਆਪਣੇ ਕੋਲ?
ਹਾਂ, ਬਿਲਕੁਲ ਹੁੰਦੇ ਹੁੰਦੇ ਆ, ਜਦੋਂ ਆਪਾਂ ਲੈ ਕੇ ਆਉਂਦੇ, ਜਿਵੇਂ ਕੋਈ ਜਰਦਾ ਲਾਉਂਦਾ, ਬੀੜੀ ਲਾਉਂਦਾ ਜੀ, ਉਹ ਇੱਕ ਨਾਰਮਲ ਨਸ਼ੇ ਛੋਟੇ।
ਜੀ। ਹਾਂਜੀ।
ਉਹਨਾਂ ਨੂੰ ਆਪਾਂ ਜਦੋਂ ਆਪਾਂ ਅੰਦਰ ਲਿਆਉਂਦੇ ਹਾਂ, ਫਿਰ ਆਪਾਂ ਉਹਨੂੰ ਸੌਂਫ ਸੂੰਫ ਦੇ ਦਿੰਦੇ ਹਾਂ ਰਗੜ ਕੇ, ਪੁੜੀਆਂ ਬਣਾ ਬਣਾ ਕੇ ਲਾਈ ਚੱਲੋ।
ਜੀ। ਜੀ।
ਇੱਕ ਦੋ ਦਿਨ ਤਾਂ ਤੋੜ ਤਾੜ ਮਾੜੀ ਮੋਟੀ ਲੱਗਦੀ ਹੈ ਉਹਨਾਂ ਨੂੰ, ਪ੍ਰੋਬਲਮ ਵੀ ਕਰਦੇ ਆ।
ਜੀ। ਹਾਂਜੀ।
ਫਿਰ ਹਫ਼ਤੇ ਖੰਡ ਬਾਅਦ ਜਾ ਕੇ ਸੈੱਟ ਹੋ ਜਾਂਦੇ ਆ ਪੂਰੇ।
ਜੀ।
ਫਿਰ ਕੋਈ ਪ੍ਰੋਬਲਮ ਨਹੀਂ ਕਰਦੇ।
ਛੱਡ ਜਾਂਦੇ ਜੀ?
ਫਿਰ ਛੱਡ ਜਾਂਦੇ, ਜਮਾਂ ਛੱਡ ਜਾਂਦੇ। ਹੁਣ ਆਪਾਂ ਨੂੰ ਜਿੰਨੇ ਪੁਰਾਣੀ ਆ, ਸਾਰੇ ਨਸ਼ਾ ਰਹਿਤ ਨੇ, ਕੋਈ ਬੀੜੀ ਨਹੀਂ ਲਾਉਂਦਾ, ਕੋਈ ਸਿਗਰਟ ਨਹੀਂ, ਕੋਈ ਗੋਲੀ ਨਹੀਂ, ਸਭ ਵੈਲ ਸੈਟਲ ਨੇ, ਕੋਈ ਪ੍ਰੋਬਲਮ ਨਹੀਂ, ਸਭ ਤੰਦਰੁਸਤ ਨੇ।
ਜੀ। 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 ਬਾਈ ਜੀ, ਕੋਈ ਇਹਨਾਂ 'ਚ ਇਹੋ ਜਿਹਾ ਬੰਦਾ, ਕੋਈ ਇਹੋ ਜਿਹੀ ਕਹਾਣੀ ਜਦੋਂ ਤੁਸੀਂ ਉਹਨੂੰ ਲੈਣ ਗਏ ਹੋਵੋ, ਕਈ ਵਾਰ ਹਾਲਾਤ ਬੜੇ ਵੱਖਰੇ ਹੁੰਦੇ ਨੇ, ਮਤਲਬ ਵੇਖ ਕੇ ਆਪਦਾ ਮਨ ਭਰਦਾ ਹੈ ਨਾ।
ਹਾਂਜੀ। ਹਾਂਜੀ।
ਤੁਸੀਂ ਤਾਂ ਜਾਂਦੇ ਹੀ ਰਹਿੰਦੇ ਹੋ।
ਹਾਂਜੀ।
ਕੋਈ ਇਹੋ ਜਿਹੀ ਕਹਾਣੀ, ਕੋਈ ਇਹੋ ਜਿਹਾ share ਕਰਨਾ ਚਾਹੋਗੇ ਸਾਡੇ ਦੋਸਤਾਂ ਨਾਲ, ਦੇਖਣ ਵਾਲਿਆਂ ਨਾਲ, ਵੀ ਤੁਸੀਂ ਕਿਸੇ ਨੂੰ ਲੈਣ ਗਏ ਹੋਵੋ, ਹਾਲਾਤ ਜ਼ਿਆਦਾ ਬੱਤਰ ਹੋਣ, ਕਈ ਵਾਰ ਤੁਸੀਂ ਕਿਸੇ ਸੜਕ ਤੋਂ ਲੈ ਕੇ ਆਏ, ਕਈ ਵਾਰੀ ਆਪਾਂ ਕਿਸੇ ਘਰ ਤੋਂ ਲੈਣ ਜਾਂਦੇ ਹਾਂ, ਮਤਲਬ ਇਹੋ ਜਿਹਾ ਕੋਈ ਕਿੱਸਾ ਕੋਈ ਤੁਹਾਡੇ ਧਿਆਨ 'ਚ ਹੋਵੇ, ਕੋਈ ਇਹਨਾਂ 'ਚੋਂ ਇਹੋ ਜਿਹਾ ਬੰਦਾ ਹੋਵੇ ਜਿਹਦੀ ਬਹੁਤ ਜ਼ਿਆਦਾ ਹਾਲਤ ਮਾੜੀ ਸੀ?
ਹਾਂਜੀ। ਸਭ ਤੋਂ ਜ਼ਿਆਦਾ ਹਾਲਤ ਮਾੜੀ ਤਾਂ ਜੀ ਆਪਣੇ ਠੂਰ ਪੈਂਦਾ ਜਿਹੜਾ ਨਹਿਰ ਨੇੜੇ।
ਜੀ।
ਇੱਥੇ ਜੱਗਾ ਜੀ ਪੁਰਾਣੀ ਲੈ ਕੇ ਆਏ, ਉਹਦੀ ਹਾਲਤ ਬਹੁਤ ਖਸਤਾ ਸੀਗੀ।
ਜੀ।
ਬਾਈ ਸਰਜੀਤ ਹੋਣੀ ਸਾਡੇ ਨਾਲ ਹੀ ਸੀ ਜਦੋਂ ਆਪਾਂ ਰੈਸਕਿਊ ਕੀਤਾ ਉਹਨੂੰ।
ਜੀ।
ਬਹੁਤ ਨਾਜ਼ੁਕ ਹਾਲਤ ਸੀ।
ਜੀ।
ਉਹਦੇ ਕੋਲੇ ਖੜਿਆ ਵੀ ਨਹੀਂ ਜਾਂਦਾ ਸੀ, ਇਤਨੀ ਹਾਲਤ ਸੀ, ਤੇ ਕੀੜੇ ਪੈਣ ਲੱਗੇ ਵਿਚਾਰੇ ਦੇ।
ਜੀ।
ਇੰਨੀ ਹਾਲਤ ਮੰਦੀ ਸੀ। ਪੁਲਿਸ ਪ੍ਰਸ਼ਾਸਨ ਨਾਲ ਸੀ, ਉਹਦੀ ਸਹਾਇਤਾ ਨਾਲ ਅਸੀਂ ਰੈਸਕਿਊ ਕੀਤਾ ਉੱਥੋਂ।
ਜੀ। ਜੀ।
ਫਿਰ ਆਪਾਂ ਉੱਥੋਂ ਉਹਨੂੰ ਰੈਸਕਿਊ ਕਰਕੇ ਲਿਆ ਕੇ ਟ੍ਰੀਟਮੈਂਟ ਦਿੱਤਾ ਪੂਰਾ, ਮੈਡੀਕਲ ਚੈੱਕਅਪ ਕਰਾਇਆ ਪੂਰਾ ਉਹਦਾ।
ਹਾਂਜੀ।
ਫਿਰ ਜਾ ਕੇ ਹੁਣ ਬੰਦਾ ਬਿਲਕੁਲ ਸੈੱਟ ਆ, ਵਧੀਆ ਪੂਰਾ।
ਜੀ।
ਹਾਂ, ਦਵਾਈ ਬੂਟੀ ਚੱਲਦੀ ਹੈ ਉਹਦੀ।
ਜੀ।
ਤੇ ਬਹੁਤ ਵਧੀਆ ਚੱਲਦਾ ਜੀ।
ਠੀਕ ਹੈ।
ਛੱਜੀ ਦਾ ਆਪਣੀ ਜ਼ਿੰਦਗੀ।
ਜੀ।
ਹਾਂਜੀ।
ਇਹ ਬਾਈ ਜੀ, ਕੋਈ ਨਾ ਕੋਈ ਬਦਸਲੂਕੀ ਵੀ ਤੁਹਾਡੇ ਨਾਲ ਕਰਦੇ ਹੋਣਗੇ ਜਦੋਂ ਆਪਾਂ ਲੈਣ ਜਾਂਦੇ ਹਾਂ?
ਐ ਤਾਂ ਜੀ ਮਾੜਾ ਮੋਟਾ ਫਿਰ ਜਦੋਂ ਹਾਈ ਅਪਸੈਟ ਵਿਚਾਰੇ, ਡਿਪਰੈਸ਼ਨ ਦੇ ਮਰੀਜ਼ ਨੇ।
ਹਾਂਜੀ। ਜੀ।
ਇਹ ਤਾਂ ਆਪਣੇ ਇੱਕ ਘਰੇ ਪਿਆ, ਇੱਕ ਹੀ ਮੈਂਬਰ ਹੋਵੇ, ਉਹੀ ਆਪਣਾ ਹਾਲਤ ਖਰਾਬ ਕਰਦਾ ਪਰਿਵਾਰ ਦੀ ਪੂਰੇ ਦੀ।
ਜੀ।
ਇਹ ਤਾਂ ਵਿਚਾਰੇ ਇਹਨਾਂ ਦਾ ਹੈ ਹੀ ਕੋਈ ਨਹੀਂ ਹੈ।
ਜੀ।
ਹਾਂਜੀ।
ਬਾਈ, ਜੇ ਕਿਸੇ ਦੀ ਡੈਥ ਵਗੈਰਾ ਹੋ ਜਾਂਦੀ ਹੈ ਇਹਨਾਂ ਚੋਂ, ਫਿਰ ਤੁਸੀਂ ਉਹਦਾ ਕਿਰਿਆ ਕਰਮ ਕੀ
ਹਾਂਜੀ। ਉਹਦਾ ਆਪਾਂ ਸੰਸਕਾਰ ਆਪਣੀ ਸੰਸਥਾ ਕਰਦੀ ਹੈ ਜੀ।
ਸੰਸਥਾ।
ਆਪਾਂ ਇੱਥੋਂ ਜੇ ਕੋਈ ਚੜ੍ਹਾਈ ਰੱਬ ਨਾ ਕਰੇ ਤੇ ਚੜ੍ਹਾਈ ਕਰ ਜਾਂਦਾ, ਉਹਨੂੰ ਆਪਾਂ ਜਗਰਾਮੀ ਲੈ ਕੇ ਜਾਂਦੇ ਹਾਂ, ਉੱਥੇ
ਜੀ, ਜੀ।
ਜੀ।
ਸਿਵਿਆਂ ਦੇ ਵਿੱਚ ਸੰਸਕਾਰ ਕਰਦੇ ਆ ਮੰਡੀ ਦੇ ਨਾਲ।
ਜੀ।
ਉੱਥੇ ਆਪਾਂ ਪਰਚੀ ਕਟਾ ਕੇ ਲਿਆਉਂਦੇ ਆ ਉੱਥੇ।
ਜੀ।
ਆਪਾਂ ਪੂਰਾ ਰਿਕਾਰਡ ਰੱਖਦੇ, ਮੇਨਟੇਨ ਕਰਦੇ ਹਾਂ ਜੀ ਉਹਦਾ।
ਜੀ।
ਕੱਲ੍ਹ ਨੂੰ ਕੋਈ ਪਰਿਵਾਰਕ ਮੈਂਬਰ ਮਿਲੇ ਤਾਂ ਆਪਾਂ ਉਹਨੂੰ ਦਿਖਾ ਸਕਦੇ ਹਾਂ ਕਿ ਆਹ ਇੱਥੇ ਸੰਸਕਾਰ ਕੀਤਾ।
ਕਦੇ ਕੁਛ ਐਂ ਹੋਇਆ ਬਾਈ ਜੀ, ਜਿਵੇਂ ਆਪਣੇ ਕੋਲੇ ਜਿਹੜਾ ਪਰਿਵਾਰ ਬੈਠਾ ਵਾ, ਇਹਨਾਂ ਚੋਂ ਕਿਸੇ ਦੇ ਪਰਿਵਾਰ ਨੂੰ ਪਤਾ ਲੱਗਿਆ ਹੋਵੇ ਬਾਅਦ ਚੋਂ ਕਿ ਸਾਡਾ ਪਰਿਵਾਰਕ ਮੈਂਬਰ ਉੱਥੇ ਆ, ਉਹ ਇੱਥੇ ਲੈਣ ਪਹੁੰਚੇ ਹੋਣ?
ਹਾਂਜੀ। ਉਹ ਬਹੁਤ ਹੈ ਜੀ, ਮੈਥੋਂ ਇੱਥੋਂ ਲੈ ਕੇ ਗਏ ਜੀ। ਆਪਾਂ ਇੱਥੋਂ ਨਹੀਂ ਸ਼ਿਫਟ ਕਰਦੇ, ਇੱਥੋਂ ਆਪਾਂ ਨੂੰ ਸ਼ਿਫਟ ਉੱਥੇ ਹੈੱਡਕੁਆਟਰ 'ਚ ਕਰਨਾ ਪੈਂਦਾ, ਕਰਾਲੀ।
ਕਰਾਲੀ ਭੇਜਣਾ ਪੈਂਦਾ।
ਹਾਂਜੀ।
ਉੱਥੋਂ ਫਿਰ ਲੈ ਕੇ ਜਾਂਦੇ।
ਉੱਥੋਂ ਸ਼ਿਫਟ ਕਰ ਲਈ, ਉੱਥੇ ਲੈ ਕੇ ਜਾਂਦੇ।
ਠੀਕ ਹੈ ਜੀ।
ਹਾਂਜੀ।
ਤੁਸੀਂ ਵੀ ਕੋਸ਼ਿਸ਼ ਕਰਦੇ ਹੋ ਬਾਈ ਜੀ ਵੀ ਮਤਲਬ ਵੱਧ ਤੋਂ ਵੱਧ ਲੋਕਾਂ ਨੂੰ ਦੁਬਾਰਾ ਉਹਨਾਂ ਦੇ ਘਰਾਂ 'ਚ ਭੇਜਿਆ ਜਾਵੇ?
ਅਸੀਂ ਤਾਂ ਪੂਰੀ ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਪਰਿਵਾਰ 'ਚ ਰਹਿਣ ਚਲੇ ਜਾ।
ਉਹ ਫਿਰ ਤੁਸੀਂ ਕਿਵੇਂ ਕੀ ਕਰਦੇ ਹੋ ਲਈ ਯਤਨ, ਇਹਨਾਂ ਤੋਂ ਹੀ ਪੁੱਛ ਗਿੱਛ ਕਰਦੇ ਹੋ?
ਇਹ ਅਸੀਂ ਇਹਨਾਂ ਨਾਲ ਗੱਲਾਂ ਕਰਦੇ ਰਹਿੰਦੇ, ਜਿਵੇਂ ਆਪਣੇ ਵਰਕਰ, ਆਪਣੇ ਸਟਾਫ ਦੇ ਮੈਂਬਰ ਨੇ, ਉਹ ਗੱਲਾਂ ਕਰਦੇ ਰਹਿੰਦੇ ਆ।
ਜੀ। ਜੀ।
ਹੁਣ ਆਪਣੇ ਕੋਲ ਇੱਥੇ ਰਾਏਕੋਟ ਤੋਂ ਲਿਆਂਦਾ ਜੀ ਚੱਕ ਕੇ ਆਪਣਾ ਬੈਠਾ ਜੀ।
ਅੱਛਾ ਜੀ।
ਆ ਬੈਠਾ ਜੀ, ਬੈਠਾ ਉਹ ਆ।
ਠੀਕ ਹੈ ਜੀ।
ਇਹ ਜਮਾਂ ਨਹੀਂ ਬੋਲਦਾ ਸੀ ਹੁਣ ਪੂਰਾ ਐਡਰੈਸ ਦੱਸਦਾ ਇਹ, ਮੈਂ ਮੁਜ਼ੱਫਰਨਗਰ ਦਾ, ਫਲਾਨੀ ਜਗ੍ਹਾ ਮੇਰਾ ਘਰ ਆ।
ਉਹ ਬੰਦਾ। ਠੀਕ।
ਹੁਣ ਬੋਲਣਾ, ਟ੍ਰੀਟਮੈਂਟ ਦਾ ਨਾਲ ਦਵਾਈਆਂ ਬੂਟੀਆਂ ਨਾਲ ਠੀਕ ਹੋ ਚੱਲਿਆ ਇਹ। ਜਦੋਂ ਆਪਣਾ ਪੂਰਾ ਐਡਰੈਸ ਦੱਸਣ ਲੱਗ ਗਿਆ, ਮਿਸਤਰੀ ਆ ਜੀ ਪੂਰਾ ਲੱਕੜੀ ਦਾ, ਪੂਰਾ ਟੌਪ ਦਾ।
ਅੱਛਾ ਜੀ।
ਹਾਂ, ਕਹਿੰਦਾ ਮੈਂ ਲੱਕੜੀ ਦਾ ਕੰਮ ਕਰਦਾ ਜੀ।
ਇਹਨੇ ਦੱਸੀ ਆਪਦੀ ਕਹਾਣੀ?
ਹਾਂ, ਪੂਰੀ ਦੱਸੀ ਹੈ, ਪੂਰੀ ਦੱਸੀ ਹੈ ਜੀ।
ਕੀ ਕਾਰਨ ਸੀਗਾ ਇਹਦਾ ਇਹ ਹਾਲਾਤਾਂ ਚ ਆਉਣ ਦਾ ਜੀ?
ਤੇ ਬਸ ਪਤਾ ਨਹੀਂ ਜਦ ਰੱਬ ਜਾਣੇ ਕਿਵੇਂ ਆ ਗਿਆ ਵਿਚਾਰਾ ਚੱਲ ਕੇ, ਟੈਨਸ਼ਨ ਡਿਪਰੈਸ਼ਨ ਸੀ ਸਾਡਾ ਆਪਣਾ।
ਉਹ ਪਿਛਲਾ ਇਹਨਾਂ ਨੂੰ ਯਾਦ ਨਹੀਂ ਹੁੰਦਾ ਨਾ।
ਕੋਈ ਨਹੀਂ, ਆਪਣਾ ਇੱਥੇ ਰਾਏਕੋਟ ਵਾਲੇ ਐਸਐਚਓ ਸਾਹਿਬ ਸੀਗੇ ਸਿਟੀ ਦੇ ਇੰਚਾਰਜ, ਤੇ ਆਪਣੇ ਉੱਥੋਂ ਕਾਉਂਸਲਰ ਤੇ ਉਹ ਜਿੱਥੇ ਉਹ ਵਾਰਡ ਦੇ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ ਵੀ ਯਾਰ ਸਾਡੇ ਨਿਵਾਸ ਪੁਰਾਣੀ ਬੈਠਾ, ਉਹ ਘੁੰਮਦਾ ਰਹਿੰਦਾ ਵਿਚਾਰਾ।
ਜੀ। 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 ਜੀ।
ਤੇ ਫਿਰ ਆਪਣਾ ਸੰਸਥਾ ਦੇ ਮੈਂਬਰ ਗਏ ਤੇ ਉਹਨੂੰ ਲੈ ਕੇ ਆਏ ਚੱਕ ਕੇ। ਹੁਣ ਟ੍ਰੀਟਮੈਂਟ ਕਰਕੇ ਪੂਰਾ 80% ਸਹੀ ਹੋ ਗਿਆ ਜੀ ਬੰਦਾ।
ਜਿਵੇਂ ਬਾਈ ਜੀ ਆਪਾਂ ਆਮ ਇਨਸਾਨ ਆਪਦੀ ਜ਼ਿੰਦਗੀ ਦੇ ਵਿੱਚ ਖਾਂਦੇ ਪੀਂਦੇ ਆ, ਹੱਸਦੇ ਖੇਡਦੇ ਆ, ਨੱਚਦੇ ਗਾਉਂਦੇ, ਮਨੋਰੰਜਨ ਕਰਦੇ ਆ, ਆਪਾਂ ਦਿਨ ਤਿਉਹਾਰ ਮਨਾਉਂਦੇ ਆ, ਵਿਆਹਾਂ ਸ਼ਾਦੀਆਂ ਤੇ ਜਾਂਦੇ ਆ।
ਹਾਂਜੀ। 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 ਹਾਂਜੀ।
ਇਹ ਲੋਕ ਨੇ ਵਿਚਾਰੇ ਜਿਹੜੇ, ਇਹਨਾਂ ਲਈ ਕੋਈ ਤਿੱਥ ਤਿਉਹਾਰ ਇਹਨਾਂ?
ਪਰ ਬਿਲਕੁਲ ਅਸੀਂ ਪਹਿਲਾਂ ਇਹਨਾਂ ਜਦੋਂ ਤਿਉਹਾਰ ਹੁੰਦਾ ਜੀ, ਅਸੀਂ ਆਪ ਸਟਾਫ ਪੂਰਾ ਮਿਲਾ ਕੇ ਜਾਂਦਾ ਇਹਨਾਂ ਨਾਲ। ਲੋਹੜੀ ਅਸੀਂ ਇਹਨਾਂ ਨਾਲ ਮਨਾ ਕੇ ਜਾਂਦੇ ਹਾਂ।
ਠੀਕ ਹੈ ਜੀ।
ਪਰਿਵਾਰਕ ਮੈਂਬਰਾਂ ਨਾਲ ਮਨਾਈ ਸਕਦੀ। ਉਹ ਪਰਿਵਾਰ ਤਾਂ ਉੱਥੇ ਮੈਂਬਰ ਹੈਗੇ ਸਾਰੇ ਆਲਰੇਡੀ।
ਅੱਛਾ ਜੀ। ਠੀਕ ਹੈ ਜੀ।
ਜੇ ਇੱਕ ਵਾਰ ਪਰਿਵਾਰ ਦਾ ਇੱਕ ਮੈਂਬਰ ਇਹਨਾਂ ਨਾਲ ਹੁੰਦਾ ਵੀ ਦਿਸ਼ਾ ਮਸ਼ਾ ਵੀ ਬੈਠੇ ਹੀ ਨੇ।
ਮੈਂ ਪੁੱਛ ਰਿਹਾ ਵੀ ਕਿਤੇ ਆਏਂ ਤਾਂ ਨਹੀਂ ਵੀ ਇਹ ਵਿਚਾਰੇ ਐਂ ਹੀ ਬੈਠੇ ਰਹਿੰਦੇ ਆ?
ਨਾ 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 ਨਾ, ਪੂਰਾ ਇਹਨਾਂ ਦਾ ਦਿਨ ਤਿਉਹਾਰ ਪੂਰਾ ਮਨਾ ਕੇ ਲੋਹੜੀ ਮਨਾਉਂਦੇ, ਲੋਹੜੀ, ਦੀਵਾਲੀ ਮਨਾ ਕੇ ਜਾਂਦੇ ਆ, ਮੋਮਬੱਤੀਆਂ ਲਾਉਂਦੇ ਆ ਪੂਰੀਆਂ ਪ੍ਰੋਪਰ, ਲੜੀਆਂ ਵਗੈਰਾ ਲਾਈ ਦੀਆਂ ਇੱਥੇ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ।
ਪੂਰਾ ਪੂਰਾ ਜਿੰਨੇ ਵੀ ਦਿਨ ਤਿਉਹਾਰ ਤੁਹਾਨੂੰ ਸਭ ਮਨਾਉਂਦੇ ਜੀ ਆਪਾਂ ਇਹਨਾਂ ਦਾ।
ਹੋਰ ਬਾਈ ਜੀ ਇਹਨਾਂ ਦੇ ਮਨੋਰੰਜਨ ਦਾ ਕੋਈ ਸਾਧਨ, ਮਤਲਬ ਕੀ ਕਰਦੇ ਆ ਸਾਰੇ ਦਿਨ ਚ?
ਇਹ ਦੇਖੋ ਜੀ, ਆਪਣੇ ਗੁਰਬਾਣੀ ਚੱਲਦੀ ਹੈ ਤਿੰਨ ਟਾਈਮ।
ਅੱਛਾ ਜੀ।
ਪਾਠ ਚੱਲਦਾ, ਸਪੀਕਰ ਲੱਗੇ ਹੋਏ ਆ ਜਿਹਨੂੰ ਲੱਗਿਆ।
ਜੀ। ਜੀ।
ਅੱਧਾ ਘੰਟਾ ਆਪਾਂ ਇਹਨਾਂ ਦੇ ਮਿਊਜ਼ਿਕ ਤੇ ਡਾਂਸ ਕਰਾਉਂਦੇ ਆ ਇਹਨਾਂ ਦਾ ਉੱਥੇ, ਕਿ ਇੰਨਾ ਸਟ੍ਰੈਸ ਘੱਟ ਜੇ।
ਸਟ੍ਰੈਸ ਘਟਾਉਣ ਵਾਸਤੇ।
ਹਾਂ, ਗਾਣੇ ਗੁਣੇ ਲਾ ਕੇ ਨਾ, ਤੇ ਉੱਥੇ ਭੰਗੜਾ ਬਣਾ ਬਣਾਉਂਦੇ ਆ, ਨੱਚਦੇ ਟੱਪਦੇ ਆ।
ਜੀ। ਜੀ। ਜੀ।
ਵਿੱਚ ਤਾਸ਼ ਖੇਡਦੇ, ਜਿਹਨੇ ਤਾਸ਼ ਖੇਡੇ ਵਿੱਚ ਤਾਸ਼ ਆਪਣਾ ਲਿਆ ਕੇ ਦਿੱਤੀ ਵੀ ਆ, ਉਹ ਤਾਸ਼ ਖੇਡਦੇ ਨੇ ਬਜ਼ੁਰਗ।
ਜੀ। ਠੀਕ ਹੈ ਜੀ।
ਹਾਂਜੀ। ਫਿਰ ਕੁਛ ਆਪਣੇ 11-12 ਪ੍ਰਾਣੀ ਆਪਣੇ ਕੋਲ ਇਹੋ ਜਿਹੇ ਵੀ ਆ ਜਿਹੜੇ ਆਪਣੇ ਸਾਡੇ ਨਾਲ ਖੇਤੀ ਦੇ ਵਿੱਚ ਮਦਦ ਕਰਦੇ ਆ।
ਉਹਦੇ ਨਾਲ। ਠੀਕ ਹੈ ਜੀ।
ਜਿਵੇਂ ਆਪਾਂ ਕੰਮ ਕਰਦੇ ਆ, ਐਂ ਕਰਦੇ ਆ ਜੀ।
ਜਿਵੇਂ ਸਬਜ਼ੀ ਵਗੈਰਾ
ਹਾਂ, ਇਹ ਹਾਂ ਮੈਨੇਜਮੈਂਟ ਪੂਰਾ ਕਰਨ ਨਾਲ ਨਾਲ ਪੂਰਾ ਕੰਮ ਕਰਾਉਂਦੇ ਆ ਜੀ।
ਨਾਲ ਕਰਾਉਂਦੇ ਆ ਤੁਹਾਡੇ।
ਠੀਕ ਹੈ। ਕਿਹੜੇ ਕਿਹੜੇ ਰੂਲ ਰੈਗੂਲੇਸ਼ਨ ਨੇ ਜਿਹਦੇ ਥਰੂ ਤੁਸੀਂ ਇਹਨਾਂ ਨੂੰ ਲੈ ਕੇ ਆਉਂਦੇ? ਕੀ ਪ੍ਰੋਸੀਜਰ ਆ ਪੂਰਾ ਇੱਕ ਬੰਦੇ ਨੂੰ ਇੱਥੇ ਤੱਕ ਆਉਣ ਲਈ?
ਪਹਿਲਾਂ ਜਿਹੜਾ ਆਪਣੀ ਪਿੰਡ ਦੀ ਪੰਚਾਇਤ ਹੁੰਦੀ ਹੈ ਜੀ, ਪਹਿਲਾਂ ਉਹ ਆਪਣੀ ਸੰਸਥਾ ਦੇ ਮੈਂਬਰਾਂ ਨਾਲ ਸੰਪਰਕ ਕਰਦੀ ਹੈ ਕਿ ਫਿਰ ਆਪਾਂ ਉਹਨਾਂ ਨੂੰ ਆਪਣੀ ਜਿਹੜੀਆਂ ਸਾਡੀਆਂ ਗਾਈਡਲਾਈਨਾਂ ਹੁੰਦੀ ਸਾਨੂੰ ਡਾਇਰੈਕਸ਼ਨ ਹੁੰਦੇ ਆ, ਉਹ ਆਪਾਂ ਅੱਗੇ ਉਹਨਾਂ ਨੂੰ ਫਾਰਵਰਡ ਕਰਦੇ ਆ।
ਜੀ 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 ਜੀ
ਫਿਰ ਆਪਾਂ ਨੂੰ ਪੁਲਿਸ ਦੇ ਪ੍ਰਸ਼ਾਸਨ ਦੇ ਥਰੂ DDR police ਕੱਟ ਕੇ ਦਿੰਦੀ ਹੈ ਤੇ ਪੰਚਾਇਤ ਲਿਖ ਕੇ ਦਿੰਦੀ ਹੈ ਵੀ ਇਹਦਾ ਹੁਣ ਸਾਂਭ ਸੰਭਾਲ ਕਰਨ ਵਾਲਾ ਕੋਈ ਨਹੀਂ, ਇਹਨੂੰ ਰੈਸਕਿਊ ਕੀਤਾ ਜਾਵੇ।
ਜੀ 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 ਜੀ।
ਫਿਰ ਆਪਾਂ ਆਸ਼ਰਮ ਦੇ ਵਿੱਚ ਲੈ ਕੇ ਆਉਂਦੇ ਹਾਂ ਜੀ।
ਇਹਦੇ ਚ ਬਾਈ ਜੀ ਕੁਝ ਇਵੇਂ ਦਾ ਵੀ ਹੁੰਦਾ ਵੀ ਤੁਸੀਂ ਉਸ ਬੰਦੇ ਦੀ ਸਰੀਰਕ ਹਾਲਤ ਦੇਖਦੇ ਹੋ ਜਾਂ ਮਾਨਸਿਕ ਹਾਲਤ ਦੇਖਦੇ ਹੋ, ਜਾਂ ਤੁਸੀਂ ਕਦੇ ਛੱਡ ਵੀ ਦਿੰਦੇ ਹੋ ਕਿ ਬੰਦਾ ਵੀ ਨਹੀਂ ਲਿਆਉਣਾ?
ਨਹੀਂ ਜੀ, ਆਪਾਂ ਕੋਈ ਜੋ ਆਪਣੇ ਨਿਆਸਰਾ ਹੈ, ਜਿਹਨੂੰ ਜ਼ਰੂਰਤ ਆ, ਆਪਾਂ ਇਹ ਆਸ਼ਰਮ ਆਸਰਾ ਜਗ੍ਹਾ ਦਿੰਦਾ ਜੀ ਉਹਨੂੰ ਰੈਸਕਿਊ ਕਰਕੇ।
ਜੀ। ਕਈ ਵਾਰ ਬਾਈ ਜੀ ਕੋਈ ਇਹੋ ਜਿਹਾ ਬੰਦਾ ਹੁੰਦਾ, ਅਸੀਂ ਆਮ ਸੜਕਾਂ ਤੇ ਵੇਖਦੇ ਹਾਂ, ਪਿੰਡਾਂ 'ਚ ਵੇਖਦੇ ਹਾਂ, ਮੈਂਟਲੀ ਤਾਂ ਅਪਸੈਟ ਹੁੰਦੇ ਹੀ ਹੁੰਦੇ ਨੇ, ਸਰੀਰਕ ਤੌਰ ਤੇ ਕਿਸੇ ਬਿਮਾਰੀ ਨਾਲ ਲੜ ਰਹੇ ਹੁੰਦੇ ਆ ਜਾਂ ਜ਼ਖਮੀ ਹਾਲਤ ਦੇ ਵਿੱਚ ਹੁੰਦੇ ਨੇ, ਉਹ ਬੰਦਿਆਂ ਨੂੰ ਫਿਰ ਤੁਸੀਂ ਕਿਵੇਂ ਸੰਭਾਲਦੇ ਹੋ ਇੱਥੇ ਲਿਆ ਕੇ?
ਹਾਂਜੀ ਹਾਂਜੀ। ਉੱਥੇ ਆਪਾਂ ਇਹ ਆਪਣਾ ਪਹਿਲਾਂ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਜੀ ਆਪਾਂ ਆਪਣਾ ਇੱਕ ਹਸਪੀਟਲ ਚੱਲਦਾ ਜੀ ਪਟਿਆਲੇ ਕੁਰਾਲੀ ਦੇ ਵਿੱਚ, ਉੱਥੇ ਆਪਾਂ ਉਹਨੂੰ ਸ਼ਿਫਟ ਕਰਦੇ ਹਾਂ, ਉੱਥੇ ਫਿਰ ਉਹਦਾ ਟ੍ਰੀਟਮੈਂਟ ਚੱਲਦਾ ਜੀ।
ਜੀ ਜੀ। ਪਹਿਲਾਂ ਉਹਨੂੰ ਸਰੀਰਕ ਤੌਰ ਤੇ ਟ੍ਰੀਟਮੈਂਟ ਦਿੱਤਾ ਜਾਂਦਾ।
ਜਾਂਦਾ ਜੀ। ਆਪਾਂ ਇੱਥੇ ਆਪਾਂ ਟ੍ਰੀਟਮੈਂਟ ਆਪਣਾ ਲੋਕਲ ਆਪਣਾ ਦਵਾਉਂਦੇ ਹਾਂ ਜੀ, ਡਾਕਟਰਾਂ ਜਿਵੇਂ ਹਠੂਰ ਹੋ ਗਿਆ ਜਾਂ ਜਗਰਾਉਂ ਲੁਧਿਆਣਾ ਹੋ ਗਿਆ, ਉਹਦੀਆਂ ਰਿਪੋਰਟਾਂ ਪੂਰੀਆਂ ਫਾਈਨਲ ਕਰਕੇ ਫਿਰ ਆਪਾਂ ਨੂੰ ਉੱਥੇ ਸ਼ਿਫਟ ਕਰਦੇ ਹਾਂ ਜੀ।
ਜੀ ਜੀ ਜੀ।
ਆਪਾਂ ਇੱਥੇ ਨਹੀਂ ਟ੍ਰੀਟਮੈਂਟ ਹੋ ਰਿਹਾ ਆਪਣਾ ਉੱਥੇ ਕਰਾਉਂਦੇ ਹਾਂ।
ਫਿਰ ਤੁਸੀਂ ਉੱਥੇ ਉਹਦਾ ਇਲਾਜ ਕਰਵਾਉਂਦੇ ਹੋ ਤੇ ਉਹਦੇ ਜਿਹੜੇ ਖਰਚੇ ਵਰਚੇ ਨੇ ਉਹ ਸਾਰੇ ਕਿਵੇਂ ਮੈਨੇਜ ਹੁੰਦੇ ਨੇ, ਜਾਂ ਇੱਥੇ ਰਹਿਣ ਲਈ ਇਹਨਾਂ ਬੰਦਿਆਂ ਦਾ ਜਿਹੜਾ ਰੋਟੀ ਪਾਣੀ, ਮੈਂ ਦੇਖ ਰਿਹਾ ਸਾਫ਼ ਸੁਥਰੇ ਕੱਪੜੇ ਸਾਰਿਆਂ ਦੇ ਪਾਏ ਹੋਏ ਨੇ, ਇਹ ਕੱਪੜੇ ਲੀੜੇ ਦਾ ਕਿਵੇਂ ਪ੍ਰਬੰਧ ਹੁੰਦਾ, ਕਿਵੇਂ ਮੈਨੇਜ ਹੁੰਦਾ ਜੀ ਸਾਰਾ ਕੁਝ?
ਇਹ ਸੰਗਤਾਂ ਦੇ ਸਹਿਯੋਗ ਨਾਲ ਹੁਣ ਲੋਕ ਜੁੜੇ ਹੋਏ ਆ ਜੀ ਆਪਣੇ ਨਾਲ, ਦੇਸਾਂ ਵਿਦੇਸਾਂ ਦੀਆਂ ਸੰਗਤਾਂ ਉਹ ਡੋਨੇਸ਼ਨ ਪਾਉਂਦੀਆਂ ਜੀ ਆਪਣੇ ਸੰਸਥਾ ਦੇ ਵਿੱਚ।
ਜੀ ਜੀ। ਮਤਲਬ ਕਿ ਜਿਹੜੀ ਸੰਗਤ ਡੋਨੇਸ਼ਨ ਕਰਦੀ ਹੈ ਉਹਦੇ ਨਾਲ ਹੀ ਸਾਰੇ ਖਰਚੇ ਵਰਚੇ ਚੱਲਦੇ ਆ।
ਹਾਂਜੀ, ਚੱਲਦੇ ਆ ਜੀ।
ਤੇ ਬਾਈ ਜੀ ਕਦੇ ਐਂ ਵੀ ਹੁੰਦਾ ਵੀ ਜਿਵੇਂ ਮੈਂ ਆਮ ਦੇਖਦਾ ਵੀ ਕਈ ਵਾਰ ਨਾ ਪਿੰਡਾਂ ਚੋਂ ਉਗਰਾਹੀ ਕੀਤੀ ਜਾਂਦੀ ਹੈ, ਜਾਂ ਐਂ ਪੈਸਾ ਇਕੱਠਾ ਮੰਗ ਕੇ ਵੀ ਪੈਸਾ ਇਕੱਠਾ ਕੀਤਾ ਜਾਂਦਾ?
ਨਹੀਂ ਜੀ, ਆਪਾਂ ਇਹ ਮੰਗਣ ਨਹੀਂ ਜਾਂਦੇ ਜੀ।
ਮੰਗਦੇ ਨਹੀਂ
ਆਪਾਂ ਸਾਲ ਚ ਇੱਕ ਵਾਰੀ ਆਪਾਂ ਪਿੰਡਾਂ ਦੇ ਵਿੱਚ ਜੋ ਲੋਕਲ ਪਿੰਡ ਹੈ ਜੀ, ਉਹਦੇ ਕਣਕ ਦੀ ਉਗਰਾਹੀ ਜ਼ਰੂਰ ਕਰਦੇ ਹਾਂ ਜੀ।
ਜੀ, ਉਹ ਅਨਾਜ ਨਾਲ ਆਟੇ ਲਈ ਜਾਂ ਜਿਵੇਂ।
ਅਨਾਜ ਆਟਾ ਆਪਣਾ ਮੈਸ ਦੇ ਵਿੱਚ ਲੰਗਰ ਚੱਲਦਾ ਜੀ ਆਪਣਾ, ਤੇ ਤਿੰਨ ਟਾਈਮ ਪ੍ਰਸਾਦਾ ਪੱਕਦਾ, ਉਹਦੇ ਵਾਸਤੇ ਜੀ ਆਪਾਂ ਫਿਰ ਕਣਕ ਇਕੱਠੀ ਕਰਦੇ ਹਾਂ।
ਠੀਕ ਠੀਕ ਹੈ ਜੀ। ਤੇ ਜਿਹੜੇ ਲੋਕ ਇੱਥੇ ਤੁਸੀਂ ਲੈ ਕੇ ਆਉਂਦੇ ਹੋ ਜੀ, ਮਤਲਬ ਜੇ ਕਿਸੇ ਦਾ ਪਰਿਵਾਰ ਪਿੱਛੇ ਹੈਗਾ ਵਾ, ਮਤਲਬ ਨਹੀਂ ਸੰਭਾਲ ਸਕਦਾ, ਜਾਂ ਕਈ ਵਾਰ ਇਹ ਹੁੰਦਾ ਵੀ ਤੁਸੀਂ ਕਿਸੇ ਬੰਦੇ ਨੂੰ ਕਿਸੇ ਸੜਕ ਤੋਂ ਲੈ ਆਏ, ਉਸ ਤੋਂ ਬਾਅਦ ਤੁਹਾਡੀ ਵੀਡੀਓ ਰਾਹੀਂ ਜਾਂ ਫਿਰ ਕਿਤੋਂ ਜਾਣਕਾਰੀ ਮਿਲ ਜਾਂਦੀ ਹੈ ਪਰਿਵਾਰ ਨੂੰ ਕਿ ਸਾਡਾ ਬੰਦਾ ਉਸ ferurai ਦੇ ਜਿਹੜੇ ਨਿਆਸਰਿਆਂ ਦਾ ਆਸਰਾ ਉੱਥੇ ਰਹਿ ਰਿਹਾ ਵਾ, ਉਹ ਬੰਦੇ ਪਹੁੰਚ ਕਰਦੇ ਇੱਥੇ?
ਹਾਂਜੀ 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 ਹਾਂਜੀ। ਮੈਂ ਪਹੁੰਚਦੇ ਜੀ, ਆਪਾਂ ਪਰਿਵਾਰਕ ਮੈਂਬਰਾਂ ਨੂੰ ਆਪਾਂ ਮਿਲਾਉਂਦੇ ਹਾਂ ਜੀ।
ਮਿਲਾਉਂਦੇ ਹੋ?
ਹਾਂਜੀ, ਮਿਲਾਉਂਦੇ ਹਾਂ, ਫਿਰ ਉਹਨਾਂ ਦੀ ਵੈਰੀਫਿਕੇਸ਼ਨ ਕਰਕੇ ਆਧਾਰ ਕਾਰਡ ਵਗੈਰਾ ਚੈੱਕ ਕਰਕੇ ਫਿਰ ਆਪਾਂ ਪਰਿਵਾਰਕ ਨੂੰ ਦਿੰਦੇ ਹਾਂ ਜੀ, ਕੁਰਾਲੀ ਦੇ ਥਰੂ, ਹੈੱਡਕੁਆਟਰ ਦੇ ਥਰੂ ਆਪਣੇ। ਹਾਂਜੀ ਹਾਂਜੀ।
ਅੱਛਾ ਜੀ, ਉਹ ਮਤਲਬ ਮਿਲ ਸਕਦੇ ਆ ਉਹ
ਹੁਣ ਆਪਣੇ ਪਿਛਲੇ ਮਹੀਨੇ ਹੀ ਇੱਕ ਲੜਕਾ ਗਿਆ ਸੀ, ਹੈੱਡਕੁਆਟਰ ਛੱਡਿਆ ਜੀ ਆਪਾਂ, ਉਹਦਾ ਪਰਿਵਾਰਕ ਮੈਂਬਰ ਆ ਗਿਆ ਸੀ, ਉਹਨੂੰ ਲੈ ਕੇ ਗਿਆ ਜੀ ਫਿਰ।
ਜੀ। ਜੀ। ਉਹ ਲੈ ਕੇ ਗਿਆ, ਉਹ ਮਤਲਬ ਉਸੇ ਹਾਲਤ ਸੀ ਜਿਹੜੀ ਹਾਲਤ ਤੁਸੀਂ ਉਹਨੂੰ ਲਿਆਂਦਾ ਸੀ ਜਾਂ ਠੀਕ ਹੋ ਗਿਆ?
ਹਾਂ, ਪਰਿਵਾਰ ਵਾਪਸ ਲੈ ਕੇ ਗਿਆ। ਨਹੀਂ ਨਹੀਂ, ਇੱਥੇ ਟ੍ਰੀਟਮੈਂਟ ਚੱਲਦਾ ਜੀ, ਸਹੀ ਹੋ ਕੇ ਜਾ ਕੇ ਗਿਆ, ਬਿਲਕੁਲ ਸਹੀ ਹੋ ਕੇ ਜਾਂਦੇ ਜੀ।
ਇਹ ਪੂਰੇ ਦਿਨ ਦਾ ਕੀ ਪ੍ਰੋਸੈਸ ਹੈ ਜੀ, ਕੀ ਕਰਦੇ ਨੇ ਇਹ ਬੰਦੇ ਸਵੇਰ ਤੋਂ ਲੈ ਕੇ ਸ਼ਾਮ ਤੱਕ, ਇਹਨਾਂ ਦੀ ਕਿਵੇਂ ਦੀ ਜ਼ਿੰਦਗੀ ਹੈਗੀ ਹੈ?
ਸਵੇਰ ਤੋਂ ਬਾਅਦ ਪਹਿਲਾਂ ਜੀ ਆਪਣੇ ਜਿਹੜੇ ਵਰਕਰ ਰੱਖੇ ਆਪਾਂ, ਉਹਨਾਂ ਨੇ ਸਵੇਰ ਤੜਕੇ ਉੱਠ ਕੇ ਬੈਠੀ ਦੀ, ਬੈੱਡਾਂ ਤੇ ਬੈਠੀ ਦੇਣੀ ਉਹਨੂੰ।
ਜੀ ਜੀ
ਫਿਰ ਜਦੋਂ ਬੈਠੀ ਪੀ ਜਾਂਦੇ ਬੁਰਸ਼ ਕਰਦੇ ਆ, ਆਪਣਾ ਇਸ਼ਨਾਨ ਪਾਣੀ ਕਰਦੇ ਆ, ਉਹ ਤੋਂ ਬਾਅਦ ਬਾਗ ਕਰਦੇ ਆ ਇੱਥੇ।
ਜੀ ਜੀ। ਠੀਕ ਹੈ ਜੀ।
ਇਹ ਆਪਣੇ ਜੋ ਬਾਗ ਲਾਇਆ ਵਾ ਇਹਦੇ ਉੱਤੋਂ ਦੀ ਬਾਗ ਕਰਦੇ ਆ, ਪੰਜ ਪੰਜ ਚਾਰ ਚੱਕਰ ਲਵਾਉਂਦੇ ਆ।
ਜੀ
ਉਸ ਤੋਂ ਬਾਅਦ ਜੀ ਆਪਣੇ ਬ੍ਰੇਕਫਾਸਟ ਤਿਆਰ ਹੋ ਜਾਂਦੀ ਇਹਨਾਂ ਦੀ, 8:30 9 ਵਜੇ ਦੇ ਕਰੀਬ ਇਹ ਬ੍ਰੇਕਫਾਸਟ ਕਰ ਲੈਂਦੇ ਆ ਜੀ।
ਜੀ ਜੀ
ਬ੍ਰੇਕਫਾਸਟ ਕਰਕੇ ਫਿਰ ਆਪਣੀਆਂ ਨਿੰਮਾਂ ਲੱਗੀਆਂ ਦਰਖਤਾਂ ਤੇ ਲਿਆ ਕੇ ਬਹਿ ਜਾਂਦੇ ਜੀ।
ਜੀ।
ਇੱਥੇ ਬੈਠੇ ਰਹਿੰਦੇ ਜੀ, ਫਿਰ ਚਾਹ ਪਾਣੀ ਇਹਨੂੰ ਇੱਥੇ ਪਿਆਈਦਾ ਜੀ।
ਜੀ।
ਕਿਉਂ ਕਲਾਈਮੇਟ ਵਧੀਆ ਰਹਿੰਦਾ ਨਿੰਮਾਂ ਦੇ ਥੱਲੇ, ਆਕਸੀਜਨ ਵਗੈਰਾ ਪੂਰੀ ਵਧੀਆ ਜੀ ਇੱਥੇ।
ਜੀ। ਜੀ।
ਨੈਚੁਰਲ ਹੈ ਜੋ ਵੀ ਹੈਗਾ।
ਬਾਈ ਜੀ, ਤੁਸੀਂ ਕਿੰਨੇ ਸਮੇਂ ਤੋਂ ਇਸ ਸੰਸਥਾ ਨਾਲ ਜੁੜੇ ਹੋਏ ਹੋ?
ਮੈਨੂੰ ਜੀ ਅੱਠਵਾਂ ਸਾਲ ਰਨ ਕਰ ਗਿਆ ਜੀ।
ਅੱਠਵਾਂ ਸਾਲ, 8 ਸਾਲ ਹੋ ਗਏ ਨੇ।
ਹਾਂਜੀ, ਅੱਠਵਾਂ ਸਾਲ ਰਨ ਕਰ ਗਏ, ਸੱਤ ਪੂਰੇ ਹੋ ਗਏ ਜੀ, ਅੱਠਵਾਂ ਚੱਲ ਪਿਆ ਜੀ।
ਇਹਨਾਂ 8 ਸਾਲਾਂ ਦੇ ਵਿੱਚ ਤੁਹਾਨੂੰ ਕਦੇ ਐਂ ਲੱਗਿਆ ਵੀ ਯਾਰ ਮੈਂ ਛੱਡ ਦੇਣਾ ਕੰਮ, ਵੀ ਠੀਕ ਨਹੀਂ?
ਨਹੀਂ ਜੀ, ਆਪਾਂ ਨੂੰ ਤਾਂ ਬਹੁਤ ਸਕੂਨ ਮਿਲਦਾ ਜੀ ਇੱਥੇ।
ਕਦੇ ਪਰੇਸ਼ਾਨ ਨਹੀਂ ਹੋਏ?
ਨਹੀਂ, ਜਮੇ ਨਹੀਂ, ਬਿਲਕੁਲ ਜੀ। ਬੜੀਆਂ ਅਸੀਸਾਂ ਦਿੰਦੇ ਆ ਵਿਚਾਰੇ ਜੀ, ਜਦੋਂ ਮਿਲਦੇ ਹੁੰਦੇ ਨੇ, ਸੇਵਾ ਪਾਣੀ ਕਰਦੇ ਜਾ ਕੇ, ਲੈ ਕੇ ਜਾਂਦੇ ਕਿਤੇ ਟ੍ਰੀਟਮੈਂਟ ਕਰਾਉਣ ਜਾਂਦੇ ਕਿਤੇ ਕੋਈ ਗੱਲ ਨਹੀਂ, ਕਿ ਸਾਡੇ ਮਨ ਨੂੰ ਸਕੂਨ ਮਿਲਦਾ ਕਿ ਅਸੀਂ ਅੱਜ ਕੁਛ ਕੀਤਾ।
ਕਈ ਵਾਰੀ ਬਈ ਐਂ ਹੁੰਦਾ ਜਿਵੇਂ ਇੱਕ ਆਪਾਂ ਬਿਲਕੁਲ ਨਾਰਮਲ ਇਨਸਾਨ ਆ, ਇੱਕ ਪਾਸੇ ਇੱਕ ਅਬਨੋਰਮਲ ਇਨਸਾਨ ਆ, ਉਹ ਮਤਲਬ ਉਹੋ ਜਿਹੀਆਂ ਹਰਕਤਾਂ ਕਰਦਾ ਵਾ, ਜਾਂ ਕੁਛ ਕੁ ਮੈਂ ਕਹਿੰਦਾ ਬੰਦੇ ਇੱਥੇ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਨੂੰ ਆਪਣੀ ਕਿਰਿਆ ਵੀ ਨਹੀਂ ਸੋਧ ਸਕਦੇ ਉਹ, ਉਹੋ ਜਿਹੀਆਂ ਮੁਸ਼ਕਲਾਂ ਆਉਂਦੀਆਂ ਨੇ, ਉਦੋਂ ਕਦੇ ਮਨ ਤੁਹਾਡਾ ਨਹੀਂ ਭੜਕਦਾ?
ਹਾਂਜੀ। ਹਾਂਜੀ। ਐ ਤਾਂ ਜੀ ਆਪਣੇ ਹੁਣ ਘਰੇ ਮਾਂ ਬਾਪ ਵੀ, ਉਹਨਾਂ ਨੂੰ ਵੀ ਆਪਾਂ ਸਾਂਭਦੇ ਆ, ਇਹ ਵੀ ਆਪਣੇ ਭੈਣ ਭਾਈ, ਆਪਣਾ ਪਰਿਵਾਰ ਹੈ ਸਾਂਝਾ।
ਜੀ। ਦੋਸਤੋ, ਵੱਡੀ ਗੱਲ ਕਹੀ ਆ ਬਾਈ ਜੀ ਨੇ ਵੀ ਜਿਵੇਂ ਕਹਿੰਦੇ ਘਰ ਦੇ ਵਿੱਚ ਸਾਡੇ ਮਾਂ-ਬਾਪ ਵੀ ਨੇ, ਜੇ ਉਹ ਵੀ ਆਪਣੀ ਕਿਰਿਆ ਨਹੀਂ ਸੋਧ ਸਕਦੇ ਤਾਂ ਕਹਿੰਦੇ ਅਸੀਂ ਉਹਨਾਂ ਦਾ ਸਹਾਰਾ ਬਣਦੇ ਹਾਂ। ਉਹੀ ਪਹਿਲੀ ਗੱਲ ਮੈਂ ਦੁਬਾਰਾ ਰਿਪੀਟ ਕਰ ਦਿਆਂ ਦੇਖਣ ਵਾਲੇ ਦੋਸਤਾਂ ਲਈ ਕਿ ਜਿਵੇਂ ਬਾਈ ਜੀ ਨੇ ਕਿਹਾ ਕਿ ਇੱਕ ਮਾਂ-ਬਾਪ ਦਾ ਸਹਾਰਾ ਉਹਦੀ ਔਲਾਦ ਹੁੰਦੀ ਆ, ਤਾਂ ਬਾਈ ਜੀ ਹੁਣੀ ਬਿਲਕੁਲ ਆਫ the camera ਮੇਰੇ ਨਾਲ ਗੱਲਬਾਤ ਕਰਦੇ ਸੀ ਵੀ ਇਹ ਬਿਲਕੁਲ ਇਹਨਾਂ ਨੂੰ ਮਾਂ-ਬਾਪ ਵਾਲਾ ਪਿਆਰ, ਇਹਨਾਂ ਦੇ ਮਾਂ-ਬਾਪ ਬਣ ਕੇ, ਤੇ ਇਹਨਾਂ ਦੇ ਬੱਚਿਆਂ ਵਾਲਾ ਪਿਆਰ ਜਿਹੜੇ ਇਹਨਾਂ ਤੋਂ ਵੱਡੇ ਨੇ ਉਹਨਾਂ ਨੂੰ, ਜਿਹੜਾ ਕੋਈ ਆਪਣੇ ਬੱਚਿਆਂ ਤੋਂ ਵਿਛੜ ਕੇ ਇੱਥੇ ਆਇਆ ਹੋਇਆ, ਆਸਰਾ ਨਹੀਂ ਹੈ ਉਹਦਾ, ਉਹਦੇ ਬੱਚੇ ਬਣਦੇ ਨੇ ਬਾਈ ਹੁਣੀ, ਤੇ ਜਿਹੜਾ ਕੋਈ ਬੱਚਾ ਆਉਂਦਾ ਛੋਟੀ ਉਮਰ ਚ ਆਉਂਦਾ, ਉਹਦੇ ਮਾਂ-ਬਾਪ ਬਣਦੇ ਨੇ। ਤਾਂ ਵੱਡੀ ਗੱਲ ਆ ਦੋਸਤੋ ਕਿ ਅਸਲ 'ਚ ਮਾਂ-ਬਾਪ ਨਾ ਹੋਣ ਦੇ ਬਾਵਜੂਦ ਵੀ ਇਸ ਲੈਵਲ ਤੱਕ ਬਾਈ ਹੁਣੀ ਜਿੱਥੇ ਤੱਕ ਇਹ ਪਹੁੰਚਦੇ ਨੇ, ਬਹੁਤ ਵੱਡੀ ਗੱਲ ਆ। ਬਾਈ ਜੀ, ਜਿਵੇਂ ਤੁਸੀਂ ਦੱਸਿਆ ਕਿ ਇੱਥੋਂ ਦੇ 50 ਕੁ ਮੈਂਬਰ ਹੈਗੇ ਨੇ ਇਸ ਤੇ ਤੁਸੀਂ ਇਹ ਕੋਈ ਗਿਣਤੀ ਨਿਰਧਾਰਤ ਕੀਤੀ ਹੋਈ ਆ ਵੀ ਆਪਾਂ 50 ਤੋਂ ਉੱਪਰ ਗਿਣਤੀ ਨਹੀਂ ਹੋਣ ਦੇਣੀ ਜਾਂ?
ਹਾਂਜੀ, ਬਿਲਕੁਲ। ਨਹੀਂ ਜੀ, ਨਹੀਂ।
ਜੀ।
ਜਿੱਥੇ ਵੀ ਆਪਾਂ ਨੂੰ ਪ੍ਰਾਣੀ ਮਿਲਦਾ, ਆਪਾਂ ਉਹਦੀ ਵੈਰੀਫਿਕੇਸ਼ਨ ਕਰਦੇ ਹਾਂ, ਉਹਨੂੰ ਆਪਾਂ ਰੈਸਕਿਊ ਕਰਕੇ ਆਪਾਂ ਆਸ਼ਰਮ ਦੇ ਵਿੱਚ ਲੈ ਕੇ ਆਉਂਦੇ ਹਾਂ ਆਪਣੇ।
ਜੀ।
ਹਾਂਜੀ, ਹਾਂਜੀ।
ਬਾਈ, ਤੁਸੀਂ ਜਾਂਦੇ ਜਾਂਦੇ ਆਪਣਾ ਤਜਰਬਾ, ਆਪਦਾ ਐਕਸਪੀਰੀਅੰਸ, ਜਿਵੇਂ ਨਾ ਇੱਕ ਮਾਸਟਰ ਹੁੰਦਾ, ਉਹ ਆਪਦੀ life ਦੇ ਵਿੱਚ, ਆਪਦੀ ਜ਼ਿੰਦਗੀ ਦੇ ਵਿੱਚ ਜਵਾਕਾਂ ਨੂੰ ਪੜ੍ਹਾਉਂਦਾ।
ਹਾਂਜੀ। ਹਾਂਜੀ।
ਰਿਟਾਇਰਡ ਹੋਣ ਤੋਂ ਬਾਅਦ ਉਹ ਸੋਚਦਾ ਕਿ ਮੈਂ ਕਿਵੇਂ ਦੀ ਜ਼ਿੰਦਗੀ ਕੱਢੀ, ਮੈਂ ਬੱਚਿਆਂ ਨੂੰ ਪੜ੍ਹਾਇਆ, ਮੈਨੂੰ ਚੰਗਾ ਲੱਗਿਆ। ਇੱਕ ਬੰਦਾ ਪੁਲਿਸ ਅਫਸਰ ਹੁੰਦਾ, ਉਹ ਬੰਦਾ ਆਪਦੀ ਜ਼ਿੰਦਗੀ ਦਾ ਤਜਰਬਾ ਰੱਖਦਾ, ਕਿ ਉਹਨੇ ਕਿਵੇਂ ਕਿਵੇਂ ਦੇ ਉਹਨੂੰ ਕ੍ਰਿਮੀਨਲ ਮਿਲੇ, ਹਨਾ, ਕਿਹੋ ਜਿਹੀ ਜ਼ਿੰਦਗੀ ਕੱਢੀ।
ਹਾਂਜੀ। ਹਾਂਜੀ। ਹਾਂਜੀ।
ਕਈ ਬੰਦੇ ਆਪਦੇ ਕੀਤੇ ਹੋਏ ਕੰਮਾਂ ਤੇ ਬਾਅਦ ਚੋਂ ਪਛਤਾਉਂਦੇ ਆ।
ਹਾਂਜੀ।
ਕਈ ਬੰਦੇ ਆਪਦੇ ਕੰਮਾਂ ਨੂੰ ਸਰਾਹੁੰਦੇ ਆ।
ਹਾਂਜੀ।
ਮਤਲਬ ਕਿਤੇ ਬੰਦਾ ਆਪਦੀ ਜ਼ਿੰਦਗੀ ਤੋਂ ਖੁਸ਼ ਹੁੰਦਾ, ਕਿਤੇ ਬੰਦਾ ਆਪਦੀ ਜ਼ਿੰਦਗੀ ਤੋਂ ਨਾਰਾਜ਼ ਹੁੰਦਾ।
ਬਿਲਕੁਲ ਜੀ।
ਤੁਸੀਂ ਦੱਸਿਆ ਤੁਸੀਂ ਲੰਬੇ ਸਮੇਂ ਤੋਂ ਇੱਥੇ ਜੁੜੇ ਹੋਏ ਹੋ।
ਬਿਲਕੁਲ ਜੀ।
ਤੁਹਾਡਾ ਕੀ ਤਜਰਬਾ, ਤੁਸੀਂ ਕੀ ਸੋਚਦੇ ਹੋ ਹੁਣ ਤੱਕ ਕਿ ਤੁਸੀਂ ਕਿਵੇਂ ਦੀ ਜ਼ਿੰਦਗੀ ਲੰਘਾ ਰਹੇ ਹੋ?
ਅਸੀਂ ਤਾਂ ਬਹੁਤ ਵਧੀਆ ਵੀਰੇ ਜ਼ਿੰਦਗੀ ਲੰਘਾ ਰਹੇ ਹਾਂ। ਇਹਨਾਂ ਰਲ ਕੇ ਸਾਨੂੰ ਇੰਨਾ ਸਕੂਨ ਮਿਲਦਾ ਜ਼ਿੰਦਗੀ ਨੂੰ ਵੀ ਇਹਨਾਂ ਦਾ ਕੁਛ ਅਸੀਂ ਕੀਤਾ ਵਿਚਾਰਿਆਂ ਦਾ।
ਜੀ।
ਇਹਨਾਂ ਜੋ ਵਿਚਰਦੇ, ਇਹਨਾਂ ਦੇ ਵਿੱਚ ਰੋਟੀ ਪਾਣੀ ਖਵਾਉਂਦੇ ਹਾਂ, ਛਕਾਉਂਦੇ ਹਾਂ। ਜੇ ਕਿਤੇ ਵਰਕਰ ਸਟਾਫ ਨਹੀਂ ਵੀ ਆਉਂਦਾ, ਅਸੀਂ ਨਾਲ ਆਪ ਲੱਗ ਕੇ ਸੇਵਾ ਕਰਦੇ ਹਾਂ।
ਜੀ।
ਸਾਨੂੰ ਸਕੂਨ ਮਿਲਦਾ ਕਿ ਯਾਰ ਇਹ ਸਾਨੂੰ ਦੇਖ ਖੁਸ਼ ਹੋ ਜਾਂਦਾ ਵੀ ਸਾਡੇ ਪਰਿਵਾਰਕ ਮੈਂਬਰ ਹੀ ਹੈ।
ਜੀ।
ਜੇ ਅਸੀਂ ਨਾ ਵੀ ਆਵਾਂ, ਮੈਂ ਡਿਊਟੀ ਤੇ ਕਹਿੰਦਾ, ਦੂਜੇ ਨੇ ਪੁੱਛਣਾ, "ਕੱਲ੍ਹ ਕਿਉਂ ਨਹੀਂ ਆਇਆ?"
ਪਿਆਰ ਪਿਆ ਹੋਇਆ।
ਪਿਆ ਹੀ ਨਾ ਪਿਆਰ ਪਿਆ ਬਾਈ।
ਆਪਸ 'ਚ ਵੀ ਬਾਈ ਇਹਨਾਂ ਦਾ ਪਿਆਰ ਹੈਗਾ ਜਾਂ ਕਦੇ ਲੜਾਈ ਝਗੜੇ ਦਾ ਮਾਹੌਲ ਬਣ ਜਾਂਦਾ?
ਬਹੁਤ ਪਿਆਰ। ਨਹੀਂ, ਜਮੇ ਨਹੀਂ ਬਣਦਾ। ਉਹ ਦੇਖੋ ਤਾਸ਼ ਖੇਡੀ ਜਾਂਦੇ ਪਿਆਰ ਪਿਆਰ ਨਾਲ। ਹੁਣ ਹਾਕ ਮਾਰਾਂਗੇ ਵੀ ਆਪਾਂ ਇੰਨੇ ਬੰਦੇ ਕੰਮ ਤੇ ਲੱਗ ਜਾਓ, ਫੌਜੀਆਂ ਕੰਮ ਤੇ ਲੱਗ ਜਾਣਗੇ ਜੀ।
ਆਖੇ ਲੱਗਦੇ ਆ?
ਪੂਰੇ ਲੱਗਣਗੇ, ਸਭ ਦੇ ਨਾਂ ਪਤਾ, ਸਭ ਨੂੰ ਆਪੇ ਜਾਣਗੇ ਆਉਣਗੇ। ਕੁਝ ਪੰਜ ਚਾਰ ਆ ਜਿਹੜੇ ਵਿਚਾਰੇ ਡਿਪਰੈਸ਼ਨ ਦੇ ਮਰੀਜ਼ ਆ, ਉਹ ਆਪਣੇ ਬੈੱਡਾਂ ਤੇ ਰਹਿ ਗਏ ਵਿਚਾਰੇ।
ਤੇ ਉਹ ਮਤਲਬ ਬਾਹਰ ਨਹੀਂ ਨਿਕਲਦੇ?
ਨਿਕਲਦੇ ਜੀ, ਹਾਂ।
ਉਹ ਜ਼ਿਆਦਾ ਡਿਪਰੈਸ਼ਨ
ਜਿਵੇਂ ਆਪਣਾ ਇੱਕ ਮਨਾਖਾ ਸੂਰਮਾ ਸਿੰਘ ਆਪਣੇ ਕੋਲੇ।
ਦਿਖਾਈ ਨਹੀਂ ਦਿੰਦਾ ਉਹਨਾਂ ਨੂੰ?
ਆਂਦੇ ਨਹੀਂ ਦਿੰਦਾ ਜੀ। ਇੱਕ ਲੱਤਾਂ ਦੁਆਰੀ ਆ, ਉਹ ਵਿਚਾਰਾ ਬੈੱਡ ਤੇ ਹੀ ਆ ਉੱਥੇ।
ਜਿਨ੍ਹਾਂ ਨੂੰ ਦਿਖਦਾ ਨਹੀਂਗਾ ਬਾਈ ਜੀ, ਉਹਨਾਂ ਨੂੰ ਫਿਰ ਕਿਵੇਂ ਸਾਰੇ ਦਿਨ ਦਾ ਤੁਸੀਂ ਮੈਨੇਜ ਕਰਦੇ ਹੋ ਖਾਣੇ ਦਾ?
ਉਹ ਆਪਾਂ ਆਪਣਾ ਰੋਟੀ ਉੱਥੇ ਉਹਨੂੰ ਰੋਟੀ ਫੜਾ ਕੇ ਚੂਰ ਚੂਰ ਕੇ ਰੋਟੀ ਦਿੰਦੇ ਹਾਂ, ਚਮਚਾ ਰੋਟੀ ਚੂਰ ਕੇ ਫੜਾ ਕੇ ਦਿੰਦੇ ਹਾਂ ਰੋਟੀ।
ਠੀਕ ਹੈ ਜੀ।
ਚਾਹ ਪਾਣੀ ਪੂਰਾ ਉੱਥੇ ਮੰਜੇ ਤੇ ਬੈੱਡ ਤੇ ਦਿੰਦੇ ਆ। ਫਿਰ ਐਂ ਤਾਂ ਉਹਦਾ ਗੇੜਾ ਵੀ ਦਵਾਈ ਦਾ ਫੜ ਕੇ, ਫਿਰ ਫਿਰ ਕੇ ਗੇੜਾ ਵੀ ਦਵਾਉਂਦੇ ਜੀ ਉਹਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਬਾਈ ਜੀ। ਬਾਈ ਜੀ, ਜਾਂਦੇ ਜਾਂਦੇ ਦੇਖਣ ਵਾਲੇ ਦੋਸਤਾਂ ਨੂੰ ਕੋਈ ਤੁਹਾਡਾ ਸੁਨੇਹਾ, ਤੁਸੀਂ ਆਪਦੀ ਇਸ ਜਿਹੜੀ ਆ ਪਰਿਵਾਰ ਦੀ ਜ਼ਿੰਦਗੀ ਤੁਸੀਂ ਇਹਨਾਂ ਨਾਲ ਨਿਭਾ ਰਹੇ ਹੋ, ਬਿਤਾ ਰਹੇ ਹੋ, ਤੁਹਾਡਾ ਬਹੁਤ ਲੰਬਾ ਤਜਰਬਾ ਹੋਊ। ਮੈਂ ਤਾਂ ਘੰਟਿਆਂ ਦੇ ਲਈ ਇੱਥੇ ਆਇਆ ਵਾਂ, ਪਰ ਮੈਨੂੰ ਤਾਂ ਦੇਖ ਕੇ ਬੜਾ ਮਹਿਸੂਸ ਹੋਣ ਲੱਗਿਆ ਵੀ ਯਾਰ ਇੱਕ ਦੁਨੀਆ, ਇਹ ਵੱਖਰੀ ਦੁਨੀਆ ਵਾ।
ਹਾਂਜੀ। ਹਾਂਜੀ।
ਇਹਦੇ ਲਈ ਵੀ ਸਮਾਂ ਹਰ ਇੱਕ ਬੰਦੇ ਕੋਲ ਚਾਹੀਦਾ।
ਹਾਂਜੀ।
ਮੈਂ ਤਾਂ ਕਹਿੰਦਾ ਵੀ ਇਹਦੇ ਲਈ ਤਾਂ ਛੱਡੋ, ਪਹਿਲਾਂ ਅਸੀਂ ਆਪਣੇ ਮਾਂ-ਬਾਪ ਲਈ ਸਮਾਂ ਕੱਢ ਲਈਏ ਤਾਂ ਆਹ ਟਾਈਮ ਆਵੇ ਹੀ ਨਾ।
ਬਿਲਕੁਲ।
ਜਾਂ ਭੈਣ ਭਰਾਵਾਂ ਲਈ ਕੱਢੀਏ।
ਬਿਲਕੁਲ, ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਦੇਖਣ ਵਾਲੇ ਦੋਸਤਾਂ?
ਮੈਂ ਤਾਂ ਇਹੀ ਬੇਨਤੀ ਕਰਦਾ ਜੀ ਪਰਿਵਾਰਾਂ ਨੂੰ, ਜਿਹੜੇ ਸਮਾਜ ਦੇ ਦਰਦੀ ਲੋਕ ਨੇ, ਵੀ ਜਿਹੜੇ ਤੁਸੀਂ ਆਪਣੇ ਘਰਾਂ ਦੇ ਵਿੱਚ ਬੱਚਿਆਂ ਦੇ ਜਨਮ ਦਿਨ ਤੇ ਮਨਾਉਂਦੇ ਹੋ, ਮੈਂ ਇਹੀ ਸੁਨੇਹਾ ਦਿੰਦਾ ਕਿ ਤੁਸੀਂ ਇੱਥੇ ਪ੍ਰਭ ਆਸਰਾ ਨਿਆਸਰਿਆਂ ਦੇ ਘਰ ਪਿੰਡ ferurai ਆਓ।
ਜੀ। ਜੀ। ਜੀ।
ਤੇ ਇਹਨਾਂ ਨਾਲ ਆਪਣਾ ਦੋ ਪਲ ਜ਼ਿੰਦਗੀ ਸਾਂਝੇ ਕਰਕੇ ਜਾਓ ਤੇ ਇਹਨਾਂ ਨੂੰ ਸਕੂਨ ਮਿਲੇ ਵੀ ਸਾਡੇ ਵੀ ਕੋਈ ਨਾਲ ਭੈਣ ਭਰਾ ਹੋ ਕੇ ਜੁੜੇ ਹੋਏ।
ਜੀ।
ਹਾਂਜੀ।
ਸੋ ਦੋਸਤੋ, ਇਹ ਸੀ ਪੂਰੀ ਗੱਲਬਾਤ ਇਸ ਸੰਸਥਾ ਬਾਰੇ, ਕਦੋਂ ਤੋਂ ਚੱਲੀ, ਕਿਵੇਂ ਚੱਲ ਰਿਹਾ ਸਾਰਾ ਪ੍ਰੋਸੀਜਰ, ਕਿਵੇਂ ਲੈ ਕੇ ਆਉਂਦੇ ਨੇ ਇੱਥੇ, ਕਿੰਨੇ ਕੁ ਪਰਿਵਾਰਕ ਮੈਂਬਰ ਨੇ। ਦੋਸਤੋ, ਸੱਚ ਜਾਣਿਓ, ਜਦ ਤੁਸੀਂ ਆ ਕੇ ਇੱਥੇ ਬੈਠੋਗੇ, ਇਹਨਾਂ ਨਾਲ ਗੱਲਾਂ ਬਾਤਾਂ ਕਰੋਗੇ, ਵਿਚਰੋਗੇ, ਤਾਂ ਬਿਲਕੁਲ ਇੱਕ ਵੱਖਰਾ ਕੁਝ ਮਹਿਸੂਸ ਕਰੋਗੇ, ਜਿਹੜਾ ਸ਼ਬਦਾਂ 'ਚ ਬਿਆਨ ਕਰਨਾ ਬਹੁਤ ਹੀ ਮੁਸ਼ਕਲ ਆ। ਬਾਈ ਜੀ ਦੀਆਂ ਗੱਲਾਂ ਬਾਤਾਂ ਸੁਣਨ ਤੋਂ ਬਾਅਦ, ਇਹਨਾਂ ਦੋਸਤਾਂ ਨੂੰ ਮਿਲਣ ਤੋਂ ਬਾਅਦ, ਇਹਨਾਂ ਨਾਲ ਗੱਲਾਂ ਬਾਤਾਂ ਕਰਨ ਤੋਂ ਬਾਅਦ ਚੰਗਾ ਲੱਗਿਆ। ਇੱਕ ਸੁਨੇਹਾ ਮੈਂ ਦੇਣਾ ਚਾਹੂੰਗਾ, ਦੋਵੇਂ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਵੀ ਦਰਸ਼ਕ ਇਸ ਵੀਡੀਓ ਨੂੰ ਦੇਖ ਰਹੇ ਨੇ, ਪਹਿਲਾਂ ਤਾਂ ਇਹ ਵੀਡੀਓ ਜ਼ਰੂਰ share ਕਰਿਓ। ਮੇਰਾ ਇਹ ਕਹਿਣ ਦਾ ਮਤਲਬ ਸਿਰਫ ਇਹ ਨਹੀਂ ਹੈ ਕਿ ਇਹ ਮੇਰੀ ਵੀਡੀਓ ਆ, ਇਹ ਸਾਡੇ channel ਦੀ ਵੀਡੀਓ ਆ, ਇਹ ਵੱਧ ਤੋਂ ਵੱਧ ਲੋਕਾਂ ਤੱਕ ਜਾਣੀ ਚਾਹੀਦੀ ਆ। ਇਹਦਾ ਮਕਸਦ ਇਹ ਨਹੀਂ ਹੈ ਕਿ ਇਹਦੇ ਵਿਊ ਵੱਧ ਆਉਣੇ ਚਾਹੀਦੇ ਆ। ਇਹਦਾ ਮਕਸਦ ਸਿਰਫ ਇੰਨਾ ਹੀ ਆ ਕਿ ਉਹ ਲੋਕ ਜਿਹੜੇ ਕਿ ਆਪਦੇ ਆਪ 'ਚ ਮਗਨ ਨੇ, ਜਿਨ੍ਹਾਂ ਨੂੰ ਆਪਦੀ ਜਵਾਨੀ ਦਾ ਨਸ਼ਾ, ਜਿਹੜੇ ਕਿਸੇ ਨਸ਼ੇ 'ਚ ਪੈ ਕੇ ਇਸ ਸੰਸਾਰ ਨੂੰ, ਇਸ ਰਿਸ਼ਤੇ ਨਾਤਿਆਂ ਨੂੰ, ਇਸ ਦੁਨੀਆਦਾਰੀ ਨੂੰ ਭੁੱਲ ਚੁੱਕੇ ਨੇ, ਉਹਨਾਂ ਲੋਕਾਂ ਤੱਕ ਜ਼ਰੂਰ ਇਹ ਵੀਡੀਓ ਪਹੁੰਚ ਜਾਵੇ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਇਸ ਭੱਜ ਦੌੜ ਵਾਲੀ ਜ਼ਿੰਦਗੀ ਤੋਂ ਬਿਨਾਂ ਹੋਰ ਵੀ ਦੁਨੀਆ ਵਸ ਰਹੀ ਆ। ਇਹ ਲੋਕ ਵੀ ਨੇ ਜਿਨ੍ਹਾਂ ਦਾ ਅਸੀਂ ਖਿਆਲ ਰੱਖਣਾ, ਜਿਨ੍ਹਾਂ ਦੇ ਸਹਾਰੇ ਅਸੀਂ ਆ। ਸਾਡੇ ਅੰਗ ਪੈਰ ਪੂਰੇ ਨੇ, ਅਸੀਂ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ ਤੰਦਰੁਸਤ ਹਾਂ, ਤਾਂ ਸਾਡੀਆਂ ਡਿਊਟੀਆਂ ਸਾਡੇ ਫਰਜ਼ ਨੇ। ਸਭ ਤੋਂ ਪਹਿਲਾਂ ਤਾਂ ਸਾਡੇ ਸਾਡੇ ਮਾਂ-ਪਿਓ ਪ੍ਰਤੀ ਫਰਜ਼ ਨੇ, ਸਾਡੇ ਭੈਣਾਂ ਭਰਾਵਾਂ ਪ੍ਰਤੀ ਫਰਜ਼ ਨੇ, ਅਸੀਂ ਜੋ ਵੀ ਸਾਡੇ ਗੁੱਸੇ ਗਿਲੇ ਸਾਡੇ ਪਰਿਵਾਰਾਂ 'ਚ ਨੇ, ਉਹਨਾਂ ਨੂੰ ਦੂਰ ਕਰਕੇ ਉਹਨਾਂ ਨੂੰ ਸੁਲਝਾਈਏ, ਕਿਉਂਕਿ ਅਸੀਂ ਤਾਂ ਦਿਮਾਗ ਤੋਂ ਸਿਆਣੇ ਲੋਕ ਹਾਂ ਨਾ, ਅਸੀਂ ਗੁੱਸੇ ਗਿਲੇ ਦੂਰ ਕਰ ਸਕਦੇ ਹਾਂ, ਆਪਣੇ ਪਰਿਵਾਰਾਂ ਨੂੰ ਸੰਭਾਲ ਸਕਦੇ ਹਾਂ। ਇਹ ਵੀ ਕਿਸੇ ਦੇ ਪਰਿਵਾਰ ਦਾ ਹਿੱਸਾ ਨੇ, ਇਹ ਵੀ ਕਿਸੇ ਤੋਂ ਵਿਛੜ ਕੇ ਇੱਥੇ ਆਏ ਹੋਏ ਨੇ। ਇਹ ਨਾ ਹੋਵੇ ਕਿ ਆਉਣ ਵਾਲੇ ਸਮੇਂ 'ਚ ਸਾਡੇ ਪਰਿਵਾਰਕ ਮੈਂਬਰ ਵੀ ਇਸੇ ਤਰ੍ਹਾਂ ਸੜਕਾਂ ਤੇ ਬਾਈ ਹੁਣਾਂ ਨੂੰ ਲੈ ਕੇ ਆਉਣੇ ਪੈਣ ਇਹਨਾਂ ਆਸਰਿਆਂ ਨਿਆਸਰਿਆਂ ਦੇ ਆਸਰੇ ਦੇ ਵਿੱਚ। ਸੋ ਦੋਸਤੋ, ਬੇਨਤੀ ਜ਼ਰੂਰ ਕਬੂਲਿਓ, ਆਪਣੇ ਘਰਾਂ 'ਚ ਪਿਆਰ ਨਾਲ ਰਹੋ, ਆਪਣੇ ਚਾਚੇ ਤਾਇਆਂ, ਭੈਣ ਭਰਾਵਾਂ, ਆਪਣੇ ਬਾਪ ਦਾਦਿਆਂ ਨਾਲ ਵਧੀਆ ਬਿਹੇਵ ਕਰੋ, ਵਧੀਆ ਤਰੀਕੇ ਨਾਲ ਜ਼ਿੰਦਗੀ ਜੀਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ share ਕਰਿਓ, ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਿਓ। ਤੇ ਬਾਈ ਜੀ ਹੁਣਾਂ ਨਾਲ ਵੀ ਜੇ ਤੁਸੀਂ ਸੰਪਰਕ ਕਰਨਾ ਹੋਵੇ, ਤੁਹਾਡੇ ਨੇੜੇ ਕੋਈ ਬੇਸਹਾਰਾ, ਕੋਈ ਨਿਆਸਰਾ ਹੋਵੇ ਤਾਂ ਬਾਈ ਹੁਣਾਂ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ, ਤੁਸੀਂ ਕਾਲ ਕਰੋਗੇ, ਬਾਈ ਜੀ ਹੁਣੀ ਵੈਰੀਫਿਕੇਸ਼ਨ ਤੋਂ ਬਾਅਦ ਉਹਨੂੰ ਇੱਥੇ ਲੈ ਕੇ ਆਉਣਗੇ। ਜ਼ਰੂਰ ਸਹਿਯੋਗ ਪਾਇਓ ਇਸ ਦੁਨੀਆ ਦੇ ਲਈ, ਇਹਨਾਂ ਲੋਕਾਂ ਕੋਲ ਪਹੁੰਚਿਓ, ਇਹਨਾਂ ਨਾਲ ਇੱਕ ਦਿਨ ਲੰਘਾ ਕੇ ਦੇਖਿਓ। ਜਿਵੇਂ ਬਾਈ ਹੁਣਾਂ ਦੱਸਿਆ, ਇੱਕ ਜਨਮ ਦਿਨ ਵਾਲਾ ਦਿਨ ਜਿਹੜਾ ਉਹ ਲੰਘਾਇਓ, ਨਹੀਂ ਤਾਂ ਆਪਣੀ ਜ਼ਿੰਦਗੀ ਦਾ ਕੋਈ ਵੀ ਦਿਨ ਇਹਨਾਂ ਲੋਕਾਂ ਨਾਲ ਲੰਘਾ ਕੇ ਦੇਖਿਓ, ਮਹਿਸੂਸ ਕਰੋਗੇ ਕੁਝ ਵੱਖਰਾ, ਚੰਗਾ ਲੱਗੂਗਾ ਤੁਹਾਨੂੰ। ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ।